ਆ ਦੁਰ ਫਿੱਟੇ ਮੂੰਹ ਲਾਂਤੀਆ, ਉਹ ਡਾਕਟਰ ਤਾਂ ਪਹਿਲਾਂ ਆ ਟੀਕੇ ਮੰਗਾਉਂਦੇ ਆ, ਦਵਾਈਆਂ ਮੰਗਾਉਂਦੇ ਆ, ਤੂੰ ਹਾਰ ਮੰਗਾ ਲੈ।
ਮੈਂ ਕਿਹਾ ਜੀ ਮੇਰਾ ਹੈਗਾ ਪਹਿਲਾ ਆਪਰੇਸ਼ਨ, ਮੈਂ ਹਾਰ ਹੀ ਮੰਗਾਉਣਾ ਹੈ।
ਹਲਾ ਉਹ ਕਾਹਤੋਂ?
ਮੈਂ ਕਿਹਾ ਜੇ ਕਾਮਯਾਬ ਹੋ ਗਿਆ ਤੇ ਹਾਰ ਮੇਰੇ ਗਲ 'ਚ ਪਾ ਦਿਓ, ਫਿਰ ਮਰੀਜ਼ ਦੇ ਗਲ 'ਚ ਤਾਂ ਪੈ ਹੀ ਜਾਣਾ।
ਤੇ ਜੇ ਫੇਲ ਹੋ ਗਿਆ?
ਉਹਨੇ ਆਉਣਾ ਵੀ ਯੋਗਾ ਕਰਨਾ ਸਰੀਰ ਠੀਕ ਰਹਿੰਦਾ।
ਆਹੋ।
ਮੈਂ ਕਹਿੰਦਾ ਯੋਗਾ ਕਰ ਲੈ, ਉਹਨੇ ਅਗਲੇ ਦਿਨ ਮਹਿੰਦਰ ਸਿੰਘ ਦਾ ਯੋਗਾ ਕਰ ਲਿਆ।
ਆਲਾ ਫੇਰ?
ਓਏ ਤਾਂ ਜੀ ਸਰਕਾਰ ਕਾਗਜ਼ਾਂ 'ਚ ਹੀ ਆ, ਅਸਲੀ ਆਰਡਰ ਤਾਂ ਇਹਨਾਂ ਦੇ ਉੱਤੋਂ ਹੀ ਆਉਂਦੇ ਆ।
ਆਹੋ ਸਹੀ ਗੱਲ ਹੈ। ਆ ਸਹੀ ਗੱਲ ਹੈ, ਜਮਾ ਸਹੀ ਗੱਲ ਹੈ।
ਲੈ ਸੁਣ ਲਾ ਫਿਰ।
ਸੁਣਾ ਦੇ।
ਲੈ ਬਾਈ ਜੀ, ਇੱਕ ਕਿੱਸਾ ਹੈ, ਬੜਾ ਰਾਜਨੀਤਿਕ ਹੈ ਤੇ ਬੜਾ ਦਿਲਚਸਪ ਵੀ ਹੈ।
ਆ ਸੁਣਾ ਦੇ।
ਲੈ ਇੱਕ ਜੰਗਲ ਦੇ ਵਿੱਚ ਇੱਕ ਪੋਸਟ ਖਾਲੀ ਸੀ ਡਾਕਟਰ ਸਾਹਿਬ, ਖਰਗੋਸ਼ ਦੀ, ਤੇ ਰਿੱਛ ਵਿਹਲਾ ਤੁਰਿਆ ਫਿਰਦਾ ਸੀ ਬੇਰੁਜ਼ਗਾਰ।
ਆਹੋ। ਆਲਾ ਫੇਰ? ਹਾਂ।
ਉਹਨੇ ਕਾਗਜ਼ ਕੂਗਜ਼, ਡੋਮੀਸਾਈਲ, ਆਧਾਰ ਕਾਰਡ ਤੇ ਦੂਜੇ ਤੀਜੇ ਕਾਗਜ਼ ਬਣਾ ਲਏ।
ਆਹੋ।
ਕਾਗਜ਼ਾਂ 'ਚੋਂ ਹੋ ਗਿਆ ਖਰਗੋਸ਼।
ਅੱਛਾ, ਖਰਗੋਸ਼ ਬਣ ਗਿਆ।
ਹੁਣ ਉਹ ਨੌਕਰੀ ਤੇ ਲੱਗ ਗਿਆ।
ਆ ਨੌਕਰੀ ਤੇ ਲੱਗ ਗਿਆ ਰਿੱਛ।
ਪਰ ਉਹ ਰਿੱਛ ਆ, ਪਰ ਹੁਣ ਉਹਦਾ ਖਰਗੋਸ਼ ਵਾਲੇ ਭੱਤਿਆਂ ਨਾਲ ਤੇ ਤਨਖਾਹ ਨਾਲ ਗੁਜ਼ਾਰਾ ਨਹੀਂ ਹੁੰਦਾ।
ਆ ਵੀ ਸਰੀਰ ਵੱਡਾ, ਗੁਜ਼ਾਰਾ ਨਹੀਂ ਹੁੰਦਾ।
ਉਹਨੂੰ ਪਤਾ ਲੱਗ ਗਿਆ ਵੀ ਕਿਸੇ ਦੂਜੀ ਥਾਂ ਤੇ ਕੋਈ ਖਰਗੋਸ਼ ਰਿੱਛ ਵਾਲੀ ਥਾਂ ਤੇ ਲੱਗਾ।
ਆਲਾ ਫੇਰ?
ਉਹਨੇ ਸਰਕਾਰ ਕੋਲੇ ਬੇਨਤੀ ਦਰਖਾਸਤ ਕੀਤੀ, ਅਰਜ਼ੋਈ ਕੀਤੀ।
ਹਾਂ।
ਕਹਿੰਦਾ ਜੀ ਮੇਰਾ ਗੁਜ਼ਾਰਾ ਨਹੀਂ ਹੁੰਦਾ, ਸਾਡੀ ਅਦਲਾ ਬਦਲੀ ਕਰਾ ਦਿਓ, ਉੱਥੇ ਕੋਈ ਖਰਗੋਸ਼ ਲੱਗਾ ਏ।
ਆਹੋ ਵੀ ਜੇ ਸਹੀ ਥਾਂ ਤੇ ਕਰ ਦਿਓ।
ਲੈ ਸਰਕਾਰ ਨੇ ਇੱਕ ਕਮੇਟੀ ਬਣਾਤੀ ਅੱਠ ਸੱਤ ਚੀਤਿਆਂ ਦੀ।
ਆਲਾ ਫੇਰ?
ਕਹਿੰਦੇ ਜੀ ਇਹ ਕਮੇਟੀ ਫੈਸਲਾ ਕਰੂਗੀ, ਇਹਦੇ ਕੋਲੇ ਜਾਓ।
ਹਾਂ ਫੇਰ?
ਕਮੇਟੀ ਕੋਲੇ ਪੇਸ਼ ਹੋ ਗਿਆ।
ਆਹੋ।
ਕਹਿੰਦਾ ਜੀ ਮੈਂ ਰਿੱਛ ਆਂ ਤੇ ਮੇਰਾ ਗੁਜ਼ਾਰਾ ਨਹੀਂ ਹੁੰਦਾਗਾ ਭੱਤਿਆਂ ਨਾਲ, ਮੈਨੂੰ ਦੂਜੇ ਥਾਂ ਭੇਜੋ।
ਆਹੋ। ਆ ਦੂਜੇ ਥਾਂ ਤੇ ਭੇਜ ਦਿਓ।
ਉਹ ਕਹਿੰਦੇ ਕਾਗਜ਼ ਦਿਖਾ ਦੇ।
ਆ ਵੀ ਦਿਖਾਓ ਕਾਗਜ਼।
ਜਦੋਂ ਕਮੇਟੀ ਨੇ ਕਾਗਜ਼ ਦੇ ਕੇ, ਕਹਿੰਦੇ ਕਾਗਜ਼ਾਂ 'ਚ ਤੂੰ ਖਰਗੋਸ਼ ਹੈ, ਚੱਲ ਜਾ ਕੇ ਕੰਮ ਕਰ।
ਆਲਾ ਫੇਰ ਵਾਪਸ ਭੇਜਤਾ।
ਮੈਂ ਕਿਹਾ ਜਦੋਂ ਉਹ ਕਮੇਟੀ ਦੇ ਦਫ਼ਤਰ ਚੋਂ ਬਾਹਰ ਆਇਆ, ਉਹਦਾ ਦੋਸਤ ਬਾਂਦਰ ਮਿਲਿਆ।
ਆਹੋ। ਹਾਂ ਫੇਰ?
ਕਹਿੰਦਾ ਜੀ ਕੀ ਕਹਿੰਦੇ?
ਆ ਕੀ ਕਹਿੰਦੇ ਬਈ?
ਰਿੱਛ ਕਹਿੰਦਾ ਜੀ ਮੈਂ ਉਹਨਾਂ ਨੂੰ ਬਹੁਤ ਸਮਝਾਇਆ, ਉਹ ਮੰਨੇ ਨਹੀਂ।
ਆਲਾ ਫੇਰ?
ਕਹਿੰਦਾ ਤੂੰ ਦੱਸਣਾ ਸੀ ਵੀ ਮੈਂ ਤਾਂ ਰਿੱਛ ਹਾਂ।
ਆਹੋ।
ਉਹ ਕਹਿੰਦਾ ਉਹਨਾਂ ਨੂੰ ਮੈਂ ਕੀ ਸਮਝਾਉਂਦਾ, ਜਿਹੜੇ ਮੇਰੇ ਮੂਹਰੇ ਬੈਠੇ ਸੀ ਉਹ ਵੀ ਕਾਗਜ਼ਾਂ 'ਚ ਚੀਤੇ ਸੀ, ਅਸਲ 'ਚ ਉਹ ਗਧੇ ਸੀਗੇ। ਐਵੇਂ ਹੀ ਆਪਣੀ ਸਰਕਾਰ ਹੈ ਜੀ, ਇਹ ਕਾਗਜ਼ਾਂ 'ਚ ਹੀ ਮੰਤਰੀ ਆ, ਚੱਲਦੀ ਤਾਂ ਉਤਲਿਆਂ ਦੀ ਆ ਜਿਹੜੇ ਦਿੱਲੀ ਬੈਠੇ ਹੋਏ ਆ।
ਹਾਂ ਸਹੀ ਗੱਲ ਹੈ। ਉਹ ਬੱਸ ਕਰ ਜਾ। ਹਾਂ ਸਹੀ ਗੱਲ ਹੈ। ਉਹ ਬੱਸ ਕਰ ਜਾ।
ਉਹ ਇੱਕ ਸੋਹਣੀਆਂ ਰੌਣਕਾਂ ਲੱਗੀਆਂ ਜੇ।
ਆਹ ਬਈ ਬੜਾ ਕਾਠੀ, ਬੜੀਆਂ ਰੌਣਕਾਂ ਲੱਗੀਆਂ, ਬੜਾ ਸੋਹਣਾ ਪੰਡਾਲ ਸਜਿਆ ਈ।
ਨਹੀਂ ਮੁੰਡੇ ਸੂਝਵਾਨ ਐ, ਸਫਰ ਜ਼ਿੰਦਗੀ ਫਾਊਂਡੇਸ਼ਨ ਵਾਲੇ ਨੌਜਵਾਨ ਮੁੰਡੇ ਆ, ਜ਼ਿੰਮੇਵਾਰ ਮੁੰਡੇ ਆ ਸਮਾਜ ਦੇ ਵਿੱਚ, ਚੰਗੀ ਜ਼ਿੰਮੇਵਾਰੀ ਨਿਭਾ ਰਹੇ ਆ।
ਆਹੋ। ਆ ਸਹੀ ਗੱਲ ਹੈ। ਆ ਠੀਕ ਆ ਗੱਲ। ਹਾਂ।
ਲੈ ਵੀ ਇਹ ਹਰ ਸਾਲ ਹੀ ਰੌਣਕਾਂ ਲਾਉਂਦੇ ਆ, ਲੈ ਧੀਆਂ ਦੀ ਲੋਹੜੀ ਮਨਾਉਂਦੇ ਆ।
ਆਹੋ। ਹਾਂ ਸਹੀ ਗੱਲ ਹੈ।
ਇਹ ਬੜਾ ਨਿਵੇਕਲਾ ਤੇ ਵੱਡਾ ਕੰਮ ਹੈ।
ਆ ਜਮਾ ਸਹੀ ਗੱਲ।
ਮੁੰਡਿਆਂ ਦੀ ਲੋਹੜੀ ਤੇ ਹਰ ਕੋਈ ਮਨਾਉਂਦਾ ਏ, ਇਹ ਕੁੜੀਆਂ ਦੀ ਲੋਹੜੀ ਮਨਾਉਣ ਦੀ ਜਿਹੜੀ ਪਿਰਤ ਏ, ਇਹ ਗੁੰਮਟੀ ਕਲਾ ਵਾਲਿਆਂ ਨੇ ਪਾਈ ਐ।
ਆ ਜਮਾ ਸਹੀ ਗੱਲ ਹੈ ਲਾ ਦਿਆ ਜਮਾ।
ਲੈ ਵੀ ਸਮਝਦਾਰ ਬੰਦੇ, ਲੈ ਬਾਬੇ ਨਾਨਕ ਨੇ ਵੀ ਔਰਤ ਬਾਰੇ ਤਾਂ ਕਿਹਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਜਿੱਤ ਜੰਮੇ ਰਾਜਾਨ, ਆ ਸਹੀ ਗੱਲ ਹੈ।
ਲੈ ਮੈਂ ਇੰਨਾ ਇਕੱਠ ਦੇਖ ਲਿਆ, ਮੈਨੂੰ ਅੱਜ ਭੁਲੇਖਾ ਪੈ ਗਿਆ।
ਆਹੋ। ਆ ਤੈਨੂੰ ਕਿਹੜਾ ਭੁਲੇਖਾ ਪੈ ਗਿਆ?
ਆ ਇੱਕੀ ਤਰੀਕ ਨੂੰ ਵੋਟਾਂ ਲੰਘ ਕੇ ਗਈਆਂ ਨਾ, ਮੈਂ ਪੰਜਾਬ 'ਚ ਹੈ ਨਹੀਂ ਸੀ, ਪੰਜਾਬ 'ਚੋਂ ਬਾਹਰ ਸੀ।
ਆਹੋ। ਆਲਾ ਫੇਰ?
ਉਹ ਮੈਨੂੰ ਪੈ ਗਿਆ ਭੁਲੇਖਾ, ਮੈਨੂੰ ਲੱਗਾ ਕਿਤੇ ਆ ਬਲਾਕ ਸੰਮਤੀ ਦੀਆਂ ਵੋਟਾਂ ਪੈਣ ਲੱਗੀਆਂ, ਤੇਰੀ ਭੂਆ ਖੜੀ ਹੋਈ ਐ, ਇੱਕ ਪਰਚੀ ਆਪਾਂ ਪਾ ਦਈਏ, ਉੱਤੇ ਕੰਮ ਕਰਿਆ ਕਰਾਂਗੇ, ਹੋਰ ਕੀ ਹੈ, ਪਾਵਰ ਆ ਜਾਊਗੀ।
ਕਿਹੜਾ ਭੁਲੇਖਾ? ਫਿੱਟੇ ਮੂੰਹ। ਬਸ ਕਰ ਜਾ। ਉਹ ਬਸ ਕਰ ਲਾ ਦੀ। ਉਹ ਬਸ ਕਰ ਲਾ ਦਿਆ, ਆਉਂਦਾ ਹੀ ਰਾਜਨੀਤੀ ਦੀਆਂ ਗੱਲਾਂ ਕਰਨ ਲੱਗ ਪਏ।
ਆਹ
ਆ ਦੇਖ ਲੈ ਕਿੰਨਾ ਸੋਹਣਾ ਪੰਡਾਲ ਸਜਿਆ ਈ, ਆ ਕਿੰਨੀਆਂ ਰੌਣਕਾਂ ਲੱਗੀਆਂ ਈ।
ਆਹੋ
ਉਹ ਮੈਨੂੰ ਤਾਂ ਲੱਗਦਾ ਇਹ ਪ੍ਰੋਗਰਾਮ ਸਾਰੀ ਰਾਤ ਹੀ ਚੱਲੂ।
ਆਹ ਤੇ ਰਜਾਈਆਂ ਤੇਰਾ ਪਾਪਾ ਘੱਲੂ।
ਸਾਥੋਂ ਤਾਂ ਚਾਹ ਹੀ ਨਹੀਂ ਪੂਰੀ ਹੋਣੀਗੀ, ਆਖੇ ਸਾਰੀ ਰਾਤ ਚੱਲੂਗਾ, ਆ ਘੰਟੇ ਬਾਅਦ ਧੁੰਦ ਪੈਣ ਲੱਗ ਜਾਣੀ, ਮਸਾਂ ਅੱਜ ਧੁੱਪ ਨਿਕਲੀ ਐ।
ਉਹ ਬੱਸ ਕਰ ਦੇ, ਉਹ ਬੱਸ ਕਰ ਲਾ। ਆ ਸਹੀ ਗੱਲ ਹੈ। ਉਹ ਬੱਸ ਕਰ ਜਾ, ਉਹ ਬੱਸ ਕਰ ਲਾ। ਧੀਆਂ ਧੀਆਂ ਦੀ ਲੋਹੜੀ ਹੈ, ਕੋਈ ਧੀਆਂ ਦੀ ਗੱਲ ਕਰ, ਕੋਈ ਛੇੜ ਛੂਟ ਸੁਣਾ ਦੇ, ਆ ਸੁਣਾ ਦੇ।
ਲੈ ਛੇ ਸੁਣ ਲੈ। ਲੈ ਸ਼ਾਇਰ ਨੇ ਆਖਿਆ, ਕਹਿੰਦੇ ਵੀ ਵੇਲ ਤੁਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ।
ਆਹਾ ਹਾ, ਵੀ ਵੇਲ ਤੁਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਪੀਆਂ।
ਵੇਲ ਤੁਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ।
ਆ ਕੇ
ਅੱਗੇ ਉਹ ਵੇੜੇ ਵਡਭਾਗੇ ਹੁੰਦੇ ਜਿਸ ਘਰ ਜਾਂਦੀਆਂ ਧੀਆਂ।
ਆ ਜਮ।
ਲਓ ਜੀ, ਆਪਣੀਆਂ ਧੀਆਂ ਲਈ, ਭੈਣਾਂ ਲਈ, ਮਾਵਾਂ ਲਈ ਤਾੜੀ ਜ਼ਰੂਰ ਮਾਰ ਦਿਓ।
ਆ ਸਹੀ ਗੱਲ ਹੈ, ਲਾ ਦਿਆ, ਵਾਹ ਜੀ ਵਾਹ,
ਲੈ ਇੱਕ ਤਾੜੀ ਇਹ ਸਫਰ ਫਾਊਂਡੇਸ਼ਨ ਜ਼ਿੰਦਗੀ ਵਾਲੇ ਜਿਹੜੇ ਨੌਜਵਾਨ ਮੁੰਡੇ ਆ, ਉਹਨਾਂ ਦੇ ਕਾਰਜ ਲਈ ਵੀ ਮਾਰ ਦਿਓ।
ਆ ਵਾਹ ਜੀ ਵਾਹ, ਵਾਹ ਜੀ ਵਾਹ।
ਤੁਹਾਡੇ ਨਗਰ ਦੇ ਨੌਜਵਾਨ ਹੈ, ਸਮਝਦਾਰ ਸਿਆਣੇ ਮੁੰਡੇ ਆ, ਉਹਨਾਂ ਲਈ ਵੀ।
ਆ ਸਹੀ ਗੱਲ ਹੈ।
ਲੈ ਬਹੁਤ ਮਿਹਰਬਾਨੀ ਜੀ।
ਆਹਾ ਵਾਹ ਵਾਹ, ਲਾ ਦਿਆ, ਬੜੀ ਚੰਗੀ ਗੱਲ ਕੀਤੀ।
ਹਾਂ ਹਾਂ, ਲੈ ਵੀ ਲੋਹੜੀ ਕੁੜੀਆਂ ਦੀ ਹੈ ਤੇ ਕੁੜੀਆਂ ਦੇ ਨਾਂ ਤੇ ਵਧਾਈ ਫੜ ਭਾਈ ਸਾਹਿਬ।
ਆਹੋ, ਆ ਕਿੱਥੇ ਆ
ਉਹ ਮੁੜਿਆ ਮੁੜਿਆ ਪੰਜਾਬੀਆਂ ਕੋਲ ਹੁਣ ਪੈਸੇ ਮੁੱਕ ਗਏ ਆ,
ਫਿੱਟੇ ਮੂੰਹ ਲਾ ਤੇ, ਇਹਨਾਂ ਦੇ ਪੈਸੇ ਕਿੱਥੇ ਗਏ?
ਇਹਨਾਂ ਦੇ ਪੈਸੇ ਲੈ ਗਏ ਲਿਆਉਣ ਵਾਲੇ, ਜਿੰਨਾ ਲਿਆਣੇ ਸੀ।
ਆ ਲੈ ਗਏ ਦਵਾਈਆਂ ਵਾਲੇ, ਆ ਲੈ ਗਏ ਪੜਾਈਆਂ ਵਾਲੇ, ਆ ਲੈ ਕੇ ਕੌਣ ਗਏ?
ਮੈਂ ਕਿਹਾ ਲਿਆਉਣ ਵਾਲੇ ਲੈ ਗਏ, ਆਈਲੈਟ ਸੈਂਟਰਾਂ ਵਾਲੇ, ਕੈਨੇਡਾ ਦੇ ਵੀਜ਼ਿਆਂ ਵਾਲੇ, ਉਹ ਹੀ ਲੈ ਗਏ ਬਸ ਜੀ।
ਫਿੱਟੇ ਮੂੰਹ, ਉਹ ਬੱਸ ਕਰ। ਆ ਸਹੀ ਗੱਲ
ਹੁਣ ਅਗਲੇ ਮੋਟਾ ਮੋਟਾ ਪੈਸਾ ਇਕੱਠਾ ਕਰਕੇ ਆਪਦੇ ਆਈਲੈਟ ਸੈਂਟਰਾਂ ਨੂੰ ਜਿੰਦਾ ਮਾਰ ਗਏ ਆ।
ਆ, ਸਹੀ ਗੱਲ।
ਹੁਣ ਤਾਂ ਫਾਈਲਾਂ ਲਾਈ ਦੀਆਂ ਰਿਫਿਊਜ਼ ਨਹੀਂ ਆਉਂਦੀਆਂ, ਬਾਹਰ ਨਿਬੜ ਗਿਆ ਕੰਮ, ਲੈ ਗਏ ਮੋਟਾ ਮੋਟਾ ਹੂੰਝ ਕੇ।
ਉਹ ਬੱਸ ਕਰ ਜਾ। ਆ ਸਹੀ ਗੱਲ ਹੈ। ਉਹ ਬੱਸ ਕਰ ਲਾ ਵੀਰਾ, ਉਹ ਸਾਰੇ ਬਾਹਰ ਨੂੰ ਭੱਜੀ ਜਾਂਦੇ ਆ, ਐਡਾ ਕਿੱਡਾ ਕੁ ਫਰਕ ਹੈ?
ਆਹ ਵੱਡਾ ਫਰਕ ਹੈ।
ਆ ਇਹਨਾਂ ਨੂੰ ਵੀ ਦੱਸ ਦੇ।
ਲੈ ਤੂੰ ਲਾਲਾ ਸਾਹਿਬ ਵੀ ਆਪਾਂ ਇੱਧਰਲੇ ਮੁਲਕਾਂ 'ਚ ਖੱਬੇ ਹੱਥ ਤੁਰਦੇ ਆ ਤੇ ਬਾਹਰਲੇ ਮੁਲਕਾਂ 'ਚ ਅਗਲੇ ਸੱਜੇ ਤੁਰਦੇ ਆ।
ਆ ਸਹੀ ਗੱਲ ਹੈ। ਆ ਸੱਜੇ ਤੁਰਦੇ ਆ,
ਉਹ ਆਪਣੇ ਇੱਧਰ ਪੱਖੇ ਦੀ ਸੁੱਚ ਥੱਲੇ ਨੂੰ ਛੱਡੀ ਦੀ, ਉਹ ਉੱਤੇ ਛੱਡ ਲੈਂਦੇ ਆ।
ਆ ਥੱਲੇ ਨੂੰ ਛੱਡਦੇ ਆ, ਆ ਉੱਤੇ ਨੂੰ ਛੱਡ ਦਿੰਦੇ ਆ।
ਉਹ ਆਪਣੇ ਇੱਧਰ ਬਹੁਤੇ ਮੋਬਾਈਲਾਂ ਤੇ ਲੱਗੇ ਹੋਏ ਆ, ਆ ਤੇ ਅਗਲੇ ਕੰਮੀ ਧੰਦੀ ਜਾ ਆ।
ਆ ਸਹੀ ਗੱਲ ਹੈ।
ਵੇਲ ਜੀ ਵੇਲ, ਸਰਦਾਰ ਸਾਹਿਬ ਦੇ ਰੁਪਈਆਂ ਦੀ ਵੇਲ
ਆ ਵੇਲ ਉਹਦਾ ਵੀ ਲੇਖੇ ਲਾਵੀਂ।
ਆ। ਜਿਹੜੇ ਬੈਠੇ ਇਹਨਾਂ ਨੂੰ ਵੀ ਆਦਤ ਪਾਵੀਂ, ਪਤੰਦਰੋਂ ਕੱਲਾ ਹੱਸਣ ਹੀ ਆਏ ਹੋ, ਤੋਰੇ ਫੇਰੇ ਚ ਰਹੋ, ਲੱਤਾਂ ਸਿੱਧੀਆਂ ਰਹਿੰਦੀਆਂ।
ਬੱਸ ਕਰ। ਆ ਸਹੀ ਗੱਲ ਆ, ਬੱਸ ਕਰ।
ਮਾਸਟਰ ਸਾਹਿਬ ਤੋਂ ਵਧਾਈਆਂ ਫੜ, ਇਹ ਰਿਟਾਇਰ ਹੋ ਗਿਆ ਹੁਣ, ਇਹਨਾਂ ਦਾ ਆਪ ਗੁਜ਼ਾਰਾ ਪੈਨਸ਼ਨ ਤੇ ਚੱਲਦਾ, ਭਾਲਦਾ ਇਹਨਾਂ ਤੋਂ ਵਧਾਈਆਂ।
ਆ ਕਿੱਥੇ ਆ? ਬੱਸ ਕਰ। ਸਹੀ ਗੱਲ ਉਹ ਬੱਸ ਕਰ ਜਾ, ਉਹ ਮੁੜਿਆ ਲਾ ਦਿਆ।
ਆਹਾ ਤੇ ਫਰਕ ਬੜਾ ਵੱਡਾ ਹੈ।
ਆ ਕਿੱਡਾ ਕੁ ਫਰਕ ਹੈ?
ਲੈ ਡਾਕਟਰ ਸਾਹਿਬ, ਉਧਰ ਕੋਈ ਚੋਰ ਚੱਕਾ ਡਾਕੂ ਫੜਿਆ ਜਾਵੇ, ਉਹ ਫੜ ਕੇ ਜੇਲ੍ਹ 'ਚ ਪਾ ਦਿੰਦੇ ਆ, ਇਧਰ ਅਗਲੇ ਮੰਤਰੀ ਬਣਾ ਦਿੰਦੇ ਆ, ਪੰਦਰਾਂ ਵੀ ਬੋਡੀਗਾਰਡ ਵੀ ਦਿੰਦੇ ਆ।
ਆਹੋ, ਤੇ ਇੱਧਰ ਸਹੀ ਗੱਲ ਆ।
ਮੈਂ ਕਿਹਾ ਡਾਕਟਰ ਸਾਹਿਬ, ਤੁਸੀਂ ਨਾ ਆਹ ਜੇਲ੍ਹ 'ਚ ਹੱਥ ਪਾਓ, ਅਸੀਂ ਤੁਹਾਡੇ ਕੋਲ ਹੀ ਆ ਜਾਵਾਂਗੇ, ਐਨੇ ਅਨਕੰਫਰਟੇਬਲ ਨਾ ਹੋਵੋ, ਅਸੀਂ ਸਿੱਧੇ ਹੀ ਆ ਜਾਂਦੇ ਹੁੰਦੇ ਆ।
ਬੱਸ ਕਰ ਜਾ, ਸਹੀ ਗੱਲ। ਉਹ ਬੱਸ ਕਰ ਜਾ,
ਲੈ ਤੁਸੀਂ ਸਾਡੀ ਗੱਲ ਨੂੰ ਸੀਰੀਅਸ ਹੀ ਲੈ ਕੀ ਬੜੂਆ ਕੱਢ ਲਿਆ ਜੀ।
ਉਹ ਬੱਸ ਕਰ ਲਾ ਦਿਆ।
ਉਹ ਹੋਰ ਸੁਣ ਲੈ, ਹੋਰ ਬੜਾ ਵੱਡਾ ਫਰਕ ਹੈ, ਬੜਾ ਵੱਡਾ ਫਰਕ ਹੈ।
ਉਹ ਹੋਰ ਸੁਣਾ ਦੇ, ਕਿਹੜਾ ਫਰਕ ਹੈ? ਇਹ ਸੁਣਾ ਦੇ।
ਮੈਂ ਕਿਹਾ ਇੱਧਰ ਬਾਈ ਜੀ ਕੋਈ ਤੁਰਿਆ ਜਾਂਦਿਆ ਕੋਈ ਕੁੜੀ ਮੁੰਡੇ ਚ ਵੱਜ ਜਾਏ, ਲਓ ਜੀ ਡਾਕਟਰ ਸਾਹਿਬ ਵੱਲੋਂ ਮਾਨ ਸਤਿਕਾਰ ਹੈ।
ਆਹੋ,
ਵੈਸੇ ਮੈਂ ਟੀਕੇ ਤਾਂ ਤੁਸੀਂ ਲਾਉਣੇ, ਅਸੀਂ ਅੱਜ ਸਟੇਜ ਤੇ ਖੜ ਕੇ ਤੁਹਾਡੇ ਹੀ ਲਾਤਾ।
ਲੈ ਵੀ ਇੱਧਰ ਕੋਈ ਤੁਰਿਆ ਜਾਂਦਿਆਂ ਕੋਈ ਕੁੜੀ ਮੁੰਡੇ 'ਚ ਵੱਜ ਜੇ ਤਾਂ ਉਲਟਾ ਮੁੰਡੇ ਕੋਲੋਂ ਘੁੱਟ ਘੁੱਟ ਮਾਫੀ ਮੰਗਾਓ, ਉਧਰ ਮੋਢਾ ਆਪ ਮਾਰੋ ਸੌਰੀ ਅਗਲੀ ਕਹਿੰਦੀ ਐ।
ਆਹੋ ਆਹੋ, ਤੇ ਉਧਰ ਸਹੀ ਗੱਲ ਹੈ।
ਮੈਂ ਤਾਂ ਆਪ ਸੋਚਦਾ ਬਾਹਰ ਹੀ ਨਿਕਲ ਗਿਆ।
ਉਹ ਬੱਸ ਕਰਦਾ ਲਾਂਤੀਆ, ਬਾਹਰ ਜਾਣਾ ਤੇ ਅੰਗਰੇਜ਼ੀ ਹੋਣੀ ਜ਼ਰੂਰੀ ਆ।
ਆਹ ਮੈਨੂੰ ਆਉਂਦੀ ਐ,
ਆਹੋ, ਆ ਤੈਨੂੰ ਆਉਂਦੀ ਆ ਆਉਂਦੀ ਆ ਅੰਗਰੇਜ਼ੀ?
ਤੂੰ ਆਉਂਦੀ ਦੀ ਗੱਲ ਕਰਦਾ, ਮੈਨੂੰ ਜਾਂਦੀ ਵੀ ਐ।
ਆ ਦਰ ਫਿੜੇ ਨੂੰ ਲਾਤੀ, ਅੰਗਰੇਜ਼ੀ ਆਉਂਦੀ ਹੁੰਦੀ ਐ।
ਆ ਮੈਨੂੰ ਆਉਂਦੀ ਜਾਂਦੀ ਐ।
ਲਾ ਲਾ ਲਾਂਤੀਆ ਆਉਂਦੀ
ਮੈਂ ਕਿਹੜਾ ਅੰਗਰੇਜ਼ੀ ਵਾਲਾ ਮਾਸਟਰ ਫੇਲ ਕਰਦਾ।
ਲਾਓ ਕਿਵੇਂ?
ਲੈ ਮਾਸਟਰ ਜੀ ਸੁਣ ਲਓ, ਅੰਗਰੇਜ਼ੀ ਵਾਲਾ ਮਾਸਟਰ ਮੈਨੂੰ ਕਹਿੰਦਾ ਕਾਕਾ ਖੜਾ ਹੋ ਜਾ।
ਆ ਵੀ ਖੜਾ ਹੋ ਵੀ ਕਾਕਾ ਬਾਹਰ ਬੋਲਦਾ ਆ, ਜਿਹਨੂੰ ਸੁਣਦਾ ਨਹੀਂ।
ਜਿਹੜਾ ਬੰਦਾ ਬੋਲਾ ਏ ਉਹਨੂੰ ਅੰਗਰੇਜ਼ੀ 'ਚ ਕੀ ਕਹੀਦਾ?
ਆ ਫਿਰ ਤੂੰ ਕੀ ਕਿਹਾ?
ਮੈਂ ਕਿਹਾ ਜੀ ਜਿਹੜਾ ਹੈਗਾ ਬੋਲਾ ਉਹਨੂੰ ਜਿਹੜਾ ਮਰਜ਼ੀ ਕਹਿ ਲਓ, ਉਹ ਤਾਂ ਵੈਸੇ ਹੀ ਨਹੀਂ ਸੁਣਨਾ, ਭਾਵੇਂ ਚਾਰ ਗਾਲਾਂ ਹੀ ਕੱਢ ਦੇ, ਉਹਨੇ ਕਿਹੜਾ ਗੁੱਸਾ ਕਰਨਾ।
ਸਹੀ ਗੱਲ। ਫਿੱਟੇ ਮੂੰਹ।
ਮੈਨੂੰ ਬਥੇਰੀ ਅੰਗਰੇਜ਼ੀ ਆਉਂਦੀ ਹੈ।
ਉਹ ਲਾਂਤੀ ਅੰਗਰੇਜ਼ੀ ਆਉਂਦੀ ਆ।
ਆਹੋ, ਬਾਹਰ ਜਾਣਾ,
ਆ ਬਾਹਰ ਜਾਣਾ ਆ, ਮੈਂ ਤੇਰੇ ਇੱਕ ਟੈਸਟ ਲਊਂਗਾ ਅੰਗਰੇਜ਼ੀ ਦਾ।
ਲੈ ਲੈ ਟੈਸਟ।
ਲੈ ਵੀ ਸਮਝ ਲੈ ਵੀ ਉਹ ਸਾਹਮਣੇ ਤੂੰ ਗੋਰੀ ਮੇਮ ਖੜੀ ਆ, ਆ ਉਹਨੂੰ ਤੂੰ ਕੋਲੇ ਸੱਦਣਾ, ਅੰਗਰੇਜ਼ੀ ਚ ਕਿਵੇਂ ਸੱਦੇਗਾ?
ਗੋਰੀ ਮੇਮ ਖੜੀ ਹੈ। ਅੱਛਾ, ਜੇ ਮੈਂ ਸੱਦਾਂ ਤੇ ਆ ਜੂਗੀ
ਬੂਥੀ ਦਾ ਤੇਰੀ ਹੈ ਨਹੀਂ ਕੋਲੇ ਉਹਨਾਂ ਦੀ ਭੱਦੀ, ਅੰਗਰੇਜ਼ੀ ਚ ਦੱਸੇਗਾ ਸੱਦੇਗਾ ਤਾਂ ਆ ਜੂਗੀ।
ਤੇ ਮੈਂ ਅੰਗਰੇਜ਼ੀ ਚ ਕਹਿ ਦੂੰਗਾ, ਮੈਂ ਕਹੂੰਗਾ ਕਮ here.
ਕੀ ਕਹੇਗਾ? ਵਾਹ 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 ਵਾਹ, ਲਾ ਦਿਆ, ਤੈਨੂੰ ਤਾਂ ਬੜੀ ਅੰਗਰੇਜ਼ੀ ਆਉਂਦੀ ਆ।
ਆਉਂਦੀ ਹੈ।
ਲੈ ਤੈਨੂੰ ਇੱਕ ਹੋਰ ਸਵਾਲ ਪੁੱਛਦਾ।
ਆਹਾ,
ਲੈ ਉਸੇ ਗੋਰੀ ਮੇਮ ਨੂੰ ਕਹਿਣਾ ਵੀ ਉਹ ਪਰਾਂ ਹੋ ਜਾ, ਕੀ ਕਹੇਗਾ?
ਲੈ ਹੈ ਮੇਰਾ ਦਿਮਾਗ ਖਰਾਬ ਹੈ, ਮਸਾਂ ਮਸਾਂ ਕੋਲ ਆਈ, ਮੈਂ ਪਰਾਂ ਘਲੀ ਗਿਆ।
ਕਿਤੇ ਮੂੰਹ ਲੈ ਦਿਆ, ਤੇਰਾ ਟੈਸਟ ਚੱਲਣ ਡਿਆ ਈ।
ਅੱਛਾ ਅੱਛਾ, ਫਿਰ ਇਹ ਤੂੰ ਸੌਖਾ ਕੰਮ ਹੈ।
ਉਹ ਕਿਵੇਂ?
ਫਿਰ ਮੈਂ ਪਰਲੇ ਪਾਸੇ ਜਾ ਕੇ ਕਹਿ ਦੂੰ ਕਮ here. ਮੈਨੂੰ ਇੰਨੀ ਕੀ ਆਉਂਦੀ ਹੈ, ਐ ਵੱਧ ਨਹੀਂ ਮੈਂ ਸਿੱਖੀ ਕੀ।
ਬੱਸ ਕਰ। ਹਾਂ, ਸਹੀ ਗੱਲ।
ਓਏ ਅੰਗਰੇਜ਼ ਜਾਂਦੇ ਜਾਂਦੇ ਦੋ ਚੀਜ਼ਾਂ ਛੱਡ ਗਏ, ਇੱਕ ਅੰਗਰੇਜ਼ੀ, ਦੂਜੀ ਚਾਹ ਛੱਡ ਗਏ।
ਕਿਹੜੀਆਂ ਕਿਹੜੀਆਂ? ਹਾਂ ਤੇ ਲਾ ਦਿਆ ਤੇ ਚਾਹ।
ਅੰਗਰੇਜ਼ੀ ਸਾਡੇ ਹਿਸਾਬ 'ਚ ਹੀ ਨਹੀਂ ਆਉਂਦੀ। ਚਾਹ ਗਰਮੀ ਜਿੰਨੀ ਮਰਜ਼ੀ ਹੋਵੇ ਗਰਮੀ ਪੀਨੇ ਆ, ਹੁਣ ਤਾਂ ਸਿਆਲਾਂ ਦੇ ਦਿਨ ਦਸ ਦਸ ਵਾਰੀ ਪੀਨੇ ਆ।
ਸਹੀ ਗੱਲ ਹੈ। ਹਾਂ, ਸਹੀ ਗੱਲ।
ਲਓ ਚਾਹ ਅਗਲੇ ਨੇ ਆਉਂਦਿਆਂ ਨੂੰ ਹੀ ਲਾਈ ਸੀਗੀ, ਮੈਂ ਪੰਜ ਛੇ ਕੱਪ ਪੀ ਗਿਆ ਵਾ।
ਹਾਂ, ਸਹੀ ਗੱਲ। ਬੱਸ ਕਰ ਜਾ।
ਚਾਹ ਤੇ ਚੱਲਦਾ ਜਲਸਾ।
ਹਾਂ, ਸਹੀ ਗੱਲ ਹੈ। ਆ ਲਾ ਦਿਆ, ਦੇਖ ਲੈ ਵੀ ਦੇਸ਼ ਆਜ਼ਾਦ ਹੋ ਗਏ।
ਦੇਸ਼ ਆਜ਼ਾਦ ਹੋ ਗਿਆ।
ਆਹੋ।
ਲੈ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ, ਸਾਡੇ ਭਗਤ ਸਿੰਘ ਹੋਣਾ ਨੇ ਦੇਸ਼ ਨੂੰ ਆਜ਼ਾਦੀ ਦਵਾਤੀ, ਅੰਗਰੇਜ਼ ਚਲੇ ਗਏ।
ਹਾਂ ਹਾਂ, ਸਹੀ ਗੱਲ ਹੈ ਬਈ।
ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਇਹ ਅੰਗਰੇਜ਼ਣਾਂ ਕਿਉਂ ਚਲੀਆਂ ਗਈਆਂ?
ਕਿਹੜੀ ਗੱਲ?
ਉਹਨਾਂ ਨਾਲ ਤਾਂ ਸਾਡਾ ਰੌਲਾ ਹੀ ਕੋਈ ਨਹੀਂ ਸੀ, ਉਹ ਤਾਂ ਰਹਿ ਹੀ ਸਕਦੀਆਂ ਸੀ, ਘੱਟੋ ਘੱਟ ਅਸੀਂ ਅੰਗਰੇਜ਼ੀ ਸਿੱਖ ਲੈਂਦੇ।
ਆ ਬੱਸ ਕਰ ਜਾ। ਸਹੀ ਗੱਲ। ਆ ਬੱਸ ਕਰ ਜਾ।
ਹੋਰ ਕੀ ਹੈ?
ਉਹ ਲਾ ਦਿਆ, ਛੱਡ ਭਈ, ਇੱਕ ਗੱਲ ਤਾਂ ਹੈਗੀ ਹੈ ਭਈ, ਆ ਜਨਾਨੀਆਂ ਤਾਂ ਬਾਹਰਲੇ ਮੁਲਕ ਦੀਆਂ ਖੇਡਦੀਆਂ ਹੈਗੀਆਂ।
ਹਾਂ ਹਾਂ, ਆਹ ਅੰਗਰੇਜ਼ਾਂ ਦੀਆਂ ਜਨਾਨੀਆਂ ਖੇਡਦੀਆਂ।
ਆਹ ਵੀ ਦੇਖ ਲੈ, ਕ੍ਰਿਕਟ ਖੇਡਦੀਆਂ ਆ, ਟੈਨਿਸ ਬਾਲ ਖੇਡਦੀਆਂ ਆ, ਚਿੜੀ ਬੱਲਾ ਖੇਡਦੀਆਂ।
ਹਾਂ, ਆਹ ਓਏ ਇਹੋ ਜੀ ਕੋਈ ਗੱਲ ਨਹੀਂ, ਜਨਾਨੀਆਂ ਇੰਡੀਆ ਦੀਆਂ ਵੀ ਖੇਡਦੀਆਂ, ਕਦੇ ਬਾਬਿਆਂ ਦੇ ਖੇਡਦੀਆਂ, ਕਦੇ ਚੌਂਕੀਆਂ ਤੇ ਖੇਡਦੀਆਂ, ਸੈਰੀ ਘੁਮਾਈ ਜਾਂਦੀਆਂ।
ਖੇਡਦੀਆਂ ਕੀ ਹੈ? ਸਹੀ ਗੱਲ ਹੈ।
ਹੋਰ ਕੀ ਹੈ ਦੱਸ।
ਆ ਬੱਸ ਕਰਿਆ ਕਰ ਲਾ ਦਿਆ।
ਲੈ ਅੰਗਰੇਜ਼ੀ ਤੋਂ ਗੱਲ ਚੱਲੀ ਹੈ, ਮੈਨੂੰ ਅੰਗਰੇਜ਼ੀ ਪਸੰਦ ਹੈ।
ਹਾਂ ਹਾਂ, ਲਾ ਦਿਆ, ਤੈਨੂੰ ਅੰਗਰੇਜ਼ੀ ਲਿਖਣੀ ਪਸੰਦ ਆ ਕਿ ਪੜ੍ਹਨੀ ਪਸੰਦ ਹੈ?
ਨਾ ਮੈਨੂੰ ਲਿਖਣੀ ਪਸੰਦ ਹੈ, ਨਾ ਪੜ੍ਹਨੀ ਪਸੰਦ ਹੈ, ਮੈਨੂੰ ਪੀਣ ਚ ਬੜੀ ਪਸੰਦ ਹੈ।
ਫੇਰ ਅੰਗਰੇਜ਼ੀ ਪਸੰਦ ਕੀ ਹੈ?
ਮੈਂ ਅੰਗਰੇਜ਼ੀ ਹੋਈ ਪੀਣਾ ਹੁੰਨਾ ਹੈ, ਸਿਰ ਜਾ ਘੁਮਾ ਦਿੰਦੀ ਐ, ਪੀਣਾ ਪਊਗਾ ਹੀ ਆ।
ਆ ਬੱਸ ਕਰ ਜਾ। ਸਹੀ ਗੱਲ ਹੈ। ਉਹ ਬੱਸ ਕਰ ਜਾ।
ਇਹ ਗੱਲ ਹਾਸੇ ਲਈ ਠੀਕ ਹੈ, ਦਾਰੂ ਸਿਹਤ ਲਈ ਬੜੀ ਮਾੜੀ ਐ।
ਸਹੀ ਗੱਲ ਹੈ।
ਹੋਰ ਕੀ ਐ ਦੱਸ।
ਉਹ ਬੱਸ ਕਰ ਜਾ ਲਾਂਤੀਆ, ਬਾਬੇ ਦੀ ਗੱਲ ਹੋਈ ਸੀ।
ਬਾਬਿਆਂ ਦੀ ਕੀ ਗੱਲ ਐ?
ਆ ਲਾਂਤੀਆ, ਬਾਬਿਆਂ ਤੋਂ ਯਾਦ ਆਇਆ, ਕੱਲ ਪਰਸੋਂ ਤੂੰ ਵੀ ਬਾਬੇ ਦੇ ਤੁਰਿਆ ਫਿਰਦਾ ਸੀ।
ਮੈਂ ਗਿਆ ਸੀ ਬਾਬੇ ਦੇ, ਬਾਪੂ ਜੀ ਬਿਮਾਰ ਸੀਗੇ।
ਹਲਾ ਫੇਰ? ਆਹੋ।
ਮੈਂ ਡਾਕਟਰ ਸਾਹਿਬ ਗਏ ਬਾਬੇ ਕੋਲੇ ਜਾ ਵੜਿਆ।
ਹਲਾ ਫੇਰ?
ਉਹ ਕਹਿੰਦੇ ਜੀ ਆਟੇ ਦਾ ਪੇੜਾ ਗਊ ਨੂੰ ਚਾਰੋ, ਪੁੰਨ ਲੱਗੂਗਾ, ਬਾਪੂ ਜੀ ਠੀਕ ਹੋ ਜਾਣਗੇ।
ਆਹਾ, ਵੀ ਪੁੰਨ ਦਾ ਕੰਮ ਹੈ।
ਮੈਂ ਕਿਹਾ ਡੇਢ ਕੁ ਮਹੀਨਾ ਅਸੀਂ ਗਊ ਨੂੰ ਆਟੇ ਦਾ ਪੇੜਾ ਖਵਾਇਆ ਈ।
ਹਲਾ ਬਾਪੂ ਜੀ ਠੀਕ ਹੋ ਗਏ?
ਬਾਪੂ ਜੀ ਕਾਹਨੂੰ ਠੀਕ ਹੋਏ ਆ?
ਹਾਂ।
ਕੱਚਾ ਆਟਾ ਖਵਾ ਖਵਾ ਅਸੀਂ ਗਾਂ ਬਿਮਾਰ ਕਰ ਲਈ ਆ। ਹੁਣ ਅਸੀਂ ਦੁੱਧ ਲੋ ਵੀ ਬੈਠੇ ਆ, ਹੁਣ ਗਾਂ ਦੀ ਵੀ ਦਵਾਈ ਨਾਲ ਹੀ ਚੱਲਦੀ ਆ।
ਬੱਸ ਕਰ ਜਾ। ਸਹੀ ਗੱਲ ਹੈ।
ਇੱਕੋ ਡਾਕਟਰ ਸੱਦੀ ਦਾ, ਦੋਵਾਂ ਦੇ ਟੀਕਾ ਲਾ ਜਾਂਦਾ, ਦਵਾਈ ਤੇ ਚੱਲਦੇ ਆ।
ਉਹ ਬੱਸ ਕਰ ਜਾ। ਉਹ ਬੱਸ ਕਰ ਲਾ ਤੇ ਘਰ ਪਰਿਵਾਰ ਤੋਂ ਯਾਦ ਆਈ।
ਆਹ
ਅਲਾ ਭਰਜਾਈ ਤਾਂ ਬਹੁਤ ਘੁੰਮਦੀ ਫਿਰਦੀ ਆ ਹੁਣ।
ਮੈਂ ਕਿਹਾ ਉਹ ਘੁੰਮਣ ਦੀ ਸ਼ੌਕੀਨ ਹੈ, ਉੱਤੋਂ ਸਰਕਾਰ ਨੇ ਉਹਨੂੰ ਆਧਾਰ ਕਾਰਡ ਤੇ ਫ੍ਰੀ ਸਫ਼ਰ ਦੀ ਸੇਵਾ ਦੇਤੀ।
ਆਹੋ। ਆ ਸਹੀ ਗੱਲ ਹੈ ਵੀ।
ਮੈਂ ਕਿਹਾ ਕਦੇ ਚਾਚੇ ਕੋਲੇ, ਕਦੇ ਮਾਸੀ ਕੋਲੇ, ਕਦੇ ਕਿਤੇ, ਕਦੇ ਕਿਤੇ, ਤੁਰੀ ਤੂਰੀ ਚ ਹੀ ਰਹਿੰਦੀ ਆ।
ਪਰ ਲਾਂਤੀਆ, ਆ ਭਰਜਾਈ ਨੂੰ ਆਧਾਰ ਕਾਰਡ ਦਾ ਕੋਈ ਬਾਹਲਾ ਫਾਇਦਾ ਹੋਇਆ ਨਹੀਂ।
ਫਾਇਦਾ ਕਿਉਂ ਨਹੀਂ ਹੋਇਆ?
ਅਲਾ ਲਾਂਤੀਆ, ਉਹਦਾ ਪੇਕੇ ਹੀ ਬਾਹਲੀ ਦੂਰ ਆ, ਉਹ ਤਾਂ ਰੇਲ ਗੱਡੀ ਤੇ ਜਾਂਦੀ ਹੋਣੀ ਆ।
ਨਾ ਨਾ, ਰੇਲ ਰੂਲ ਕਾਹਦੀ, ਉਹਦਾ ਜਹਾਜ਼ ਵਾਂਗੂ ਜਾਂਦੀ ਐ, ਛੂਕਦੀ ਨੇੜੇ ਤੇੜੇ ਲੈਂਦੀ ਨਹੀਂ ਸਾਹ, ਕਿਉਂਕਿ ਸਾਗਰ ਦੀ ਵਹੁਟੀ ਲੈਂਦੀ ਐ ਇੰਡਕਾ ਚਲਾ।
ਅਲਾ ਉਹ ਕਾਹਤੋਂ?
ਮੇਰਾ ਨਾਂ ਸਾਗਰ ਆ, ਨੇੜੇ ਤੇੜੇ ਨਹੀਂ ਖੜਦੀ ਗੀ।
ਆ ਬੱਸ ਕਰ ਜਾ। ਆ ਬੱਸ ਕਰ ਲਾਂਤੀਆ।
ਆਧਾਰ ਕਾਰਡ ਤੇ ਮੌਜਾਂ ਕਰਤੀਆਂ।
ਆਹੋ ਲਾਂਤੀਆ, ਉਹ ਲਾਂਤੀਆ, ਘੁੰਮਦਾ ਫਿਰਦਾ ਤਾਂ ਤੂੰ ਵੀ ਬਹੁਤ, ਤੇਰਾ ਤਾਂ ਖਰਚਾ ਹੀ ਬੜਾ ਹੋ ਜਾਂਦਾ।
ਆਹੋ, ਨਾ ਨਾ ਨਾ, ਮੈਂ ਇੱਕ ਦਿਨ ਸਕੀਮ ਲਾ ਲਈ।
ਉਹ ਕਿਵੇਂ?
ਮੈਂ ਤੇਰੀ ਭਰਜਾਈ ਦਾ ਸੂਟ ਪਾਇਆ ਤੇ ਉਹਦਾ ਆਧਾਰ ਕਾਰਡ ਚੱਕ ਕੇ ਮੈਂ ਰੋਡਵੇਜ਼ ਚੜ ਗਿਆ।
ਆ ਲਾਂਤੀਆ, ਜੇ ਫੜਿਆ ਜਾਂਦਾ ਤੇਰੇ ਕੁੱਟ ਬੜੀ ਬਣੀ ਸੀ।
ਲੈ ਫੜੇ ਜਾਣ ਦੀ ਸੁਣ ਲੈ, ਉਹ ਬੱਸ ਜਣੀ ਦੀ ਮਾੜੀ ਜਿਹੀ ਉਖਲੀ ਜਿਹੀ ਚ ਵੱਜੀ ਐ ਆ, ਮੇਰਾ ਜਣੀ ਦੀ ਘੁੰਡ ਜਿਹਾ ਚੱਕਿਆ ਗਿਆ, ਪੱਲੂ ਸਰਕ ਗਿਆ।
ਸੁਣਾ ਦੇ। ਆਹੋ। ਆਹ ਪੱਲੂ ਸਰਕ ਗਿਆ। ਹਲਾ ਫੇਰ?
ਲੈ ਵੀ ਬੱਸ ਵਾਲੇ ਨੂੰ ਸ਼ੱਕ ਪੈ ਗਿਆ।
ਆਹਾ।
ਉਹ ਅੱਧਾ ਪੌਣਾ ਘੰਟਾ ਡਾਕਟਰ ਸਾਹਿਬ ਸੋਚੀ ਗਏ, ਉਹ ਇਹੀ ਸੋਚੀ ਗਏ ਵੀ ਇਹਦੀ ਗੁੱਤ ਪੱਟੀ ਹੈ ਕਿ ਮੁੱਛ ਪੱਟੀ ਹੈ।
ਹਲਾ ਕੀ ਸੋਚੀ ਗਏ?
ਮੈਨੂੰ ਕਹਿੰਦੇ ਵੀਰ ਜੀ ਭੈਣ ਜੀ ਥੱਲੇ ਆ ਜਾਓ, ਸਿੱਧੇ ਹੋ ਕੇ ਟਿਕਟ ਕਟਾ ਲਓ।
ਬੱਸ ਕਰ ਜਾ। ਆਹ ਸਹੀ ਗੱਲ ਆ।
ਆਧਾਰ ਕਾਰਡ ਤੇ ਮੌਜਾਂ ਕਰਤੀਆਂ।
ਆਹ ਸਹੀ ਗੱਲ ਆ, ਪਰ ਲਾਂਤੀਆ, ਓਏ ਆਧਾਰ ਕਾਰਡ ਦਾ ਸਾਰਾ ਫਾਇਦਾ ਬੀਬੀਆਂ ਨੂੰ ਆ, ਬੰਦਿਆਂ ਦੇ ਤਾਂ ਕੋਈ ਫਾਇਦਾ ਹੀ ਨਹੀਂ।
ਨਾ ਨਾ, ਤੈਨੂੰ ਆਧਾਰ ਕਾਰਡ ਦੀ ਪਾਵਰ ਦਾ ਨਹੀਂ ਪਤਾ।
ਲਾਓ ਕਾਹਤੋਂ?
ਬੰਦਿਆਂ ਨੂੰ ਆਧਾਰ ਕਾਰਡ ਤੇ ਬੜੀ ਘੈਂਟ ਚੀਜ਼ ਫ੍ਰੀ ਮਿਲਦੀ, ਜੀਭ ਵਾਲੀ ਗੋਲੀ ਫ੍ਰੀ ਹੈ, ਪ੍ਰੈਗਾ ਪ੍ਰੈਗਾ ਹੋਈ ਪਈ ਹੈ, ਬਹਿ ਜਾ ਬਹਿ ਜਾ ਹੋਈ ਪਈ ਹੈ।
ਹਲਾ ਮਿਲਦਾ ਕੀ ਆ? ਬੱਸ ਕਰ ਦੇ। ਬੱਸ ਕਰ ਦੇ।
ਇੱਕ ਪਾਸੇ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਦੂਜੇ ਪਾਸੇ ਗੋਲੀ ਫ੍ਰੀ ਹੈ।
ਤੇ ਦੂਜੇ ਪਾਸੇ ਬੱਸ ਕਰ ਦੇ।
ਪਤੰਦਰੋਂ ਮੰਗੀ ਅਸੀਂ ਨੌਕਰੀਆਂ ਜਾਂਦੇ, ਸਾਨੂੰ ਗੋਲੀਆਂ ਦੇਈ ਜਾਂਦੇ ਆ।
ਤੇਰੇ
ਇਹਦੇ ਨਾਲੋਂ ਤਾਂ ਤੁਸੀਂ ਵੈਸੇ ਹੀ ਗੋਲੀ ਮਾਰ ਦਿਓ ਸਾਨੂੰ, ਡਿਗਰੀਆਂ ਕਰ ਕਰ ਵਿਹਲੇ ਤੁਰੇ ਫਿਰਦੇ ਆ।
ਬੱਸ ਕਰ ਜਾ। ਹਾਂ ਸਹੀ ਗੱਲ ਆ।
ਮੈਨੂੰ ਦੱਸ ਦਿਆ ਕਰ ਵੀ ਪ੍ਰੋਗਰਾਮ ਸਾਂਝਾ, ਮੈਂ ਜ਼ਿਆਦਾ ਰਾਜਨੀਤਿਕ ਹੋ ਜਾਣਾ ਹੁੰਨਾ।
ਬੱਸ ਕਰ ਜਾ। ਉਹ ਲਾਂਤੀਆ, ਓ ਯਾਰ ਆ ਨਸ਼ਾ ਯੁੱਧ ਨਸ਼ਾ ਵਿਰੁੱਧ ਛੇੜਿਆਗਾ ਵੀ ਇਹ ਤੋਂ ਯਾਦ ਆ ਗਿਆ।
ਆਹ ਕਿਹੜੀ ਗੱਲ?
ਅਲਾ ਲਾਂਤੀਆ, ਵੀ ਆ ਦੇਖ ਲੈ ਵੀ ਨਸ਼ਾ ਜੋ, ਅਹ, ਨਸ਼ਾ ਵਿਰੁੱਧ।
ਨਸ਼ਿਆਂ ਦੀ ਸੁਣ ਲੈ, ਸਾਡੇ ਗਵਾਂਢ ਚ ਖਾਂਦਾ ਸੀ ਮੁੰਡਾ ਚਿੱਟਾ, ਚਿੱਟਾ ਪੀਂਦਾ ਸੀਗਾ।
ਆਹੋ, ਚਿੱਟਾ ਖਾਂਦਾ ਸੀ। ਹਲਾ ਫੇਰ?
ਲੈ ਵੀ ਸਾਡੇ ਗੁਆਂਢ ਚੋਂ ਬੰਦੇ ਆ ਗਏ ਇਕੱਠੇ ਹੋ ਕੇ, ਕਹਿੰਦੇ ਵੀ ਇਹਨੂੰ ਥੋੜੀ ਥੋੜੀ ਖਵਾ ਦਿਓ, ਫੀਮ ਚਿੱਟਾ ਛੱਡੂਗਾ।
ਆ ਇਕੱਠੇ ਹੋ ਕੇ ਆ ਗਏ। ਆ ਵੀ ਇਹ ਤਾਂ ਮੈਂ ਵੀ ਸੁਣਿਆ ਵੀ ਕਾਲੇ ਨਾਲ ਚਿੱਟਾ ਛੱਡ ਜਾਂਦਾ।
ਆ ਅਸੀਂ ਉਹਨੂੰ ਡੇਢ ਕੁ ਮਹੀਨਾ ਫੀਮ ਖਵਾਉਂਦੇ ਰਹੇ।
ਲਾ ਚਿੱਟਾ ਛੱਡ ਗਿਆ।
ਚਿੱਟਾ ਕਾਹਦਾ ਛੱਡਣਾ ਸੀ, ਹੁਣ ਨਾਲ ਫੀਮ ਤੇ ਵੀ ਲੱਗਾ ਹੋਇਆ ਏ। ਹੁਣ ਉਹਦੀ ਫੀਮ ਹੀ ਨਹੀਂ ਪੂਰੀ ਹੁੰਦੀ ਗੀ।
ਬਸ ਕਰ ਜਾ।
ਉਹ ਪਹਿਲਾਂ ਕੰਮ ਸੌਖੇ ਸੀਗੇ, ਸਰਕਾਰਾਂ ਇੰਨੀਆਂ ਸਖਤ ਨਹੀਂ ਸੀ।
ਆਓ ਕਿਵੇਂ? ਹਾਂ ਹਾਂ,
ਆਹ ਖੜਾ ਰਾਜਸਥਾਨ ਜਾਂਦੇ ਸੀ, ਨਸ਼ੇ ਦੀ ਲੋੜ ਸੀ, ਫੜ ਲਿਆਉਂਦੇ ਸੀ।
ਆ ਰਾਜਸਥਾਨ ਤੋਂ ਜਾ ਕੇ ਫੜ ਲੈਂਦੇ ਸੀ।
ਆ ਹੁਣ ਸਰਕਾਰਾਂ ਸਖਤ ਆ, ਹੁਣ ਕ੍ਰੇਨ ਚਲਾ ਦਿੰਦੇ ਆ।
ਆਹੋ, ਆ ਵੀ ਕਰੇਨ ਚਲਾ ਦਿੰਦੇ ਆ।
ਆ ਜਿਹੜਾ ਨਸ਼ਾ ਚਲਾਉਂਦਾ ਕ੍ਰੇਨ ਚਲਾ ਦਿੰਦੇ ਆ। ਘਰ ਘਰ ਨਸ਼ਿਆਂ ਵਿਰੁੱਧ ਇਹਨਾਂ ਨੇ ਯੁੱਧ ਛੇੜਿਆ ਹੋਇਆ।
ਆ ਵੀ ਪੀਲਾ ਪੰਜਾ ਚੱਲ ਜਾਂਦਾ।
ਆ ਪੀਲਾ ਪੰਜਾ ਚਲਾ ਦਿੰਦੇ ਆ।
ਆਹਾ
ਇਹਨਾਂ ਨੇ ਊਂ ਹੀ ਬਸ ਯੁੱਧ ਛੇੜਿਆ ਹੋਇਆ, ਮੁੰਡੇ ਬੇਰੁਜ਼ਗਾਰੀ 'ਚ ਹੀ ਨਸ਼ੇ ਕਰੀ ਜਾਂਦੇ ਆ।
ਆ, ਸਹੀ ਗੱਲ ਹੈ।
ਹੋਰ ਕੀ ਆ, ਬੇਰੁਜ਼ਗਾਰੀ ਦੂਰ ਨਹੀਂ ਕਰਦੇ ਗੇ।
ਬਸ ਕਰ ਜਾ।
ਹੋਰ ਇਹਨਾਂ ਨੇ ਕਰਨਾ ਕੀ ਹੈ?
ਹਾਂ ਤੂੰ ਫਿੱਟੇ ਮੂੰਹ।
ਉਹ ਲਾਹਣਤੀਆ, ਹੋਰ ਸੁਣ ਲੈ, ਹੋਰ ਸੁਣ ਲੈ ਗੱਲ ਵੀ ਮੇਰੇ ਚੱਲੀ ਸੀ ਰਿਸ਼ਤੇ ਦੀ ਗੱਲ।
ਹੋਰ ਸੁਣਾ ਦੇ। ਆਹ ਰਿਸ਼ਤੇ ਦੀ ਗੱਲ ਚੱਲ ਪਈ।
ਮੈਨੂੰ ਆਉਂਦੇ ਸੀ ਦੇਖਣ ਵਾਲੇ, ਦੇਖਣ ਵਾਲੇ ਹਫ਼ਤੇ 'ਚ ਜਣੀ ਦੀ ਦੋ ਤਿੰਨ ਵਾਰੀ ਆਉਂਦੇ ਸੀਗੇ।
ਆਹ ਤੈਨੂੰ ਦੇਖਣ ਵਾਲੇ ਆਉਂਦੇ ਸੀ। ਆਹ ਕਹਿੰਦੇ ਕੀ ਸੀ?
ਰੌਲਾ ਇਸ ਗੱਲ ਦਾ, ਕਹਿੰਦੇ ਕੁਛ ਨਹੀਂ ਸੀ, ਕੱਲਾ ਡਾਕਟਰ ਸਾਹਿਬ ਦੇਖ ਕੇ ਮੁੜ ਜਾਂਦੇ ਸੀਗੇ।
ਫਿੱਟੇ ਮੂੰਹ। ਬਸ ਕਰ ਜਾ, ਬਸ ਕਰ ਲਾਂਤੀ ਆ।
ਹੋਰ ਉਹਨਾਂ ਨੇ ਕੀ ਕਹਿਣਾ ਸੀਗਾ? ਫਿਰ ਅਸੀਂ ਵਿਚੋਲਾ ਚੰਗਾ ਲੱਭਿਆ, ਲੱਭ ਲਿਆ ਵਿਚੋਲਾ ਚੰਗਾ।
ਆ ਵੀ ਚੰਗਾ ਵਿਚੋਲਾ ਲੱਭ ਲਈ। ਆਹੋ,
ਦੇਖਣ ਵਾਲੇ ਆ ਗਏ, ਕਰ ਗਏ ਪਸੰਦ।
ਆਹ ਵੀ ਤੈਨੂੰ ਪਸੰਦ।
ਕਹਿੰਦੇ ਮੁੰਡਾ ਪਸੰਦ, ਕੰਮ ਦੱਸੋ ਕਰਦਾ ਕੀ ਹੈ?
ਆ ਵੀ ਕੰਮ ਤਾਂ ਦੱਸਣਾ ਪੈਣਾ, ਕੰਮ ਕੀ ਕਰਦਾ?
ਸਾਡੇ ਘਰਦਿਆਂ ਨੇ ਕਿਹਾ ਜੀ ਮੁੰਡਾ ਐਮਏ ਕਰ ਗਿਆ ਥੀਏਟਰ ਦੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹੋਂ ਤੇ ਨਾਟਕ ਕਰਦਾ ਹੈ।
ਆ ਫਿਰ ਕੁੜੀ ਵਾਲੇ ਕੀ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਸਾਡੀ ਕੁੜੀ ਬਥੇਰੇ ਕਰਦੀ ਹੈ, ਇਹਨੇ ਤਾਂ ਐਮਏ ਵੀ ਨਹੀਂ ਕੀਤੀ ਗੀ, ਇਹ ਤਾਂ ਰਹਿੰਦੀ ਇੰਸਟਾਗ੍ਰਾਮ ਤੇ ਰੀਲਾਂ ਹੀ ਬਣਾਈ ਜਾਂਦੀ ਹੈ, ਸਾਢੇ ਬਾਰਾਂ ਹਜ਼ਾਰ ਦੇ ਫੋਲੋਅਰ ਵੀ ਆ।
ਆ ਬਸ ਕਰ ਜਾ, ਬਸ ਕਰ, ਬਸ ਕਰ ਜਾ। ਉਹ ਫਿਰ ਤੁਸੀਂ ਕੀ ਕੀਤਾ?
ਕਰਨਾ ਕੀ ਸੀ, ਆਉਂਦੇ ਹੋਏ ਕੁੜੀ ਨੂੰ ਫੋਲੋ ਕੀਤਾ, ਹੁਣ ਉਹਦੀਆਂ ਰੀਲਾਂ ਦੇਖੀ ਦੀਆਂ।
ਬਸ ਕਰ ਜਾ।
ਅਸੀਂ ਵਿਹਲੇ ਹੀ, ਅਸੀਂ ਕਿਹੜਾ ਕਿਸੇ ਕੰਮ ਤੇ ਲੱਗੇ ਆ?
ਉਹ ਤੁਰ ਫਿੱਟੇ ਮੂੰਹ।
ਸਰਟੀਫਿਕੇਟ ਇਕੱਠੇ ਕੀਤੇ ਆ, ਨੌਕਰੀ ਮਿਲੀ ਨੀ ਗੀ।
ਉਹ ਬਸ ਕਰਦਾ ਲਾਂ ਤੇ ਇੰਨਾ ਕੋ ਸੁਣ ਕੇ ਆ ਗਿਆ, ਤੇਥੋਂ ਕੋਈ ਨਹੀਂ ਸਰਿਆ।
ਸਰਿਆ ਕਿਉਂ ਨਹੀਂ, ਮੈਂ ਵੀ ਗੱਲ ਸਿਰੇ ਲਾ ਕੇ ਆਇਆ।
ਕੀ ਕਹਿੰਦਾ?
ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਹਲਕੇ 'ਚ ਨਾ ਲਿਓ, ਉਹ ਅਸੀਂ ਕਰੀਏ ਨਾ ਕੁਝ ਨਾ ਕਰੀਏ, ਫਿਰ ਸਿੱਧੇ ਮੁੱਖ ਮੰਤਰੀ ਹੀ ਲੱਗਦੇ ਆ।
ਆਹੋ, ਤੇ ਜੇ ਕਰ ਦਈਏ? ਸਹੀ ਗੱਲ।
ਕੰਮ ਦਾ ਅਸੀਂ ਭਾਵੇਂ ਡੱਕਾ ਨਾ ਤੋੜੀਏ, ਕੱਲੇ ਟਵਿੱਟਰ ਹੀ ਕਰੀ ਚੱਲੀਏ, ਭਾਵੇਂ ਕਹਿਣ ਨੂੰ ਕਹੀ ਚੱਲੀਏ ਵੀ ਆਹ ਅਕਾਲ ਤਖਤ ਸਾਹਿਬ ਤੇ ਤੇ ਦਰਬਾਰ ਸਾਹਿਬ ਤੇ ਅਸੀਂ ਨੰਗੇ ਪੈਰੀ ਆਵਾਂਗੇ।
ਬਸ ਕਰ ਜਾ। ਹਾਂ ਸਹੀ ਗੱਲ। ਕੀ? ਆਹੋ,
ਉਹ ਪਤੰਦਰੋ, ਉਹ ਤਾਂ ਏਡੀ ਪਵਿੱਤਰ ਜਗ੍ਹਾ, ਉੱਥੇ ਤਾਂ ਹਰ ਕੋਈ ਨੰਗੇ ਪੈਰੀ ਜਾਂਦਾ ਵਾ।
ਆਹ ਤਾਂ ਸਹੀ ਗੱਲ ਆ।
ਕੱਲੇ ਖਬਰਾਂ 'ਚ ਰਹਿਣ ਵਾਸਤੇ ਕਹਿਣਾ ਹੁੰਦਾ ਤੁਸੀਂ।
ਹਾਂ ਬਸ ਕਰ ਜਾ।
ਉੱਥੇ ਕਿਹੜਾ ਬੰਦਾ ਜਿਹੜਾ ਪੈਰਾਂ 'ਚ ਜੁੱਤੀ ਪਾ ਕੇ ਜਾ ਸਕਦਾ?
ਹਾਂ ਸਹੀ ਗੱਲ ਹੈ।
ਸਾਡਾ ਪਵਿੱਤਰ ਸਥਾਨ ਹੈ।
ਉਹ ਬਸ ਕਰ ਜਾ।
ਮੁੱਖ ਮੰਤਰੀ ਬਣ ਕੇ ਵੀ ਚੁਟਕਲੇ ਹੀ ਸੁਣਾਈ ਜਾਂਦੇ ਆ।
ਹਾਂ ਸਹੀ ਗੱਲ ਹੈ।
ਮੈਨੂੰ ਰੋਕ ਲਿਆ ਕਰ, ਮੈਂ ਰਾਜਨੀਤਿਕ ਜ਼ਿਆਦਾ ਹੋ ਜਾਂਦਾ ਹੈ, ਮੈਨੂੰ ਦੱਸ ਦਿਆ ਕਰ ਮੈਂ ਕਿੰਨਾ ਵੱਲਦਾ ਏ।
ਉਹ ਬਸ ਕਰ ਜਾ, ਕੋਈ ਚੱਕਰ। ਉਹ ਬਸ ਕਰ ਜਾ ਲਾਂਤੀਆ, ਆਪਾਂ ਕਿਸੇ ਹਾਲ ਦੇ ਨਹੀਂ, ਨਾਲੇ ਕੋਈ ਸਿਆਸੀ ਪਾਰਟੀ ਦਾ ਪ੍ਰੋਗਰਾਮ ਨਹੀਂ ਹੈਗਾ।
ਹੋਰ ਕੀ ਹੈ ਦੱਸ। ਆ ਮੈਥੋਂ ਨੀ ਨਾ ਫਿਰ ਰਿਹਾ ਜਾਂਦਾ, ਮੈਂ ਸਿਆਸੀ ਗੱਲ ਮੇਰੇ ਤੋਂ ਤਾਂ ਹੋ ਹੀ ਜਾਂਦੀ ਹੈ।
ਆ ਚਲੋ ਸਹੀ ਗੱਲ ਹੈ।
ਹੋਰ ਸੁਣਾ ਦੇ।
ਉਹ ਛੱਡ ਇਹਨਾਂ ਗੱਲਾਂ ਨੂੰ।
ਆ
ਆ ਦੇਖ ਲੈ ਵੀ ਆਪਣਾ ਪਿੱਛੇ ਜੇ ਹੜ ਆ ਗਏ ਸੀਗੇ।
ਹੜ ਆਏ, ਹੜ ਆਏ।
ਆ ਲੋਕ।
ਦੇਖ ਲੈ ਵੀ ਲੋਕ ਹੁਣ ਇਕੱਠੇ ਹੋਏ ਬੈਠੇ ਆ।
ਆਹੋ,
ਆਹ ਖੁਸ਼ੀਆਂ ਦਾ ਤਿਉਹਾਰ ਹੈ, ਲੋਹੜੀ ਦਾ ਤਿਉਹਾਰ ਹੈ ਤੇ ਪੰਜਾਬ ਦੇ ਲੋਕਾਂ ਦੀ ਇਹ ਖਾਸੀਅਤ ਹੈ, ਭਾਵੇਂ ਦੁੱਖ ਹੋਵੇ, ਮੁਸੀਬਤ ਹੋਵੇ, ਭਾਵੇਂ ਖੁਸ਼ੀਆਂ ਹੋਣ, ਇਕੱਠੇ ਹੋ ਜਾਂਦੇ ਆ।
ਸਹੀ ਗੱਲ ਹੈ। ਆਹੋ, ਆਹੋ ਵੀ ਸਾਰੇ ਜਾਣੇ ਇਕੱਠੇ ਹੋ ਜਾਂਦੇ ਆ।
ਤੇ ਹੜ੍ਹ ਆਇਆ ਉਦੋਂ ਵੀ ਅੱਧਾ ਪੰਜਾਬ ਡੁੱਬਿਆ ਸੀ ਤੇ ਅੱਧਾ ਪੰਜਾਬ ਉਹਨਾਂ ਦੀ ਮਦਦ ਲਈ ਖੜਾ ਸੀ।
ਆਹੋ, ਆਲੇ ਤੇ ਸਰਕਾਰ
ਸਰਕਾਰ ਹਸਪਤਾਲ ਦਾਖਲ ਸੀਗੀ, ਉਹਨਾਂ ਦੇ ਬੋਤਲਾਂ ਲੱਗੀਆਂ ਹੋਈਆਂ ਸੀ।
ਆਲਾ ਬਹੁਤ ਪਾ ਲੱਗਿਆ ਸੀ ਗਲੂਕੋਜ਼ ਦੀਆਂ।
ਨਹੀਂ ਨਹੀਂ, ਮੋਟੇ ਸੰਤਰੇ ਦੀਆਂ। ਸਿਆਣੇ ਡਾਕਟਰ ਨੇ ਰਾਇ ਦਿੱਤੀ ਸੀ, ਡੋਜ਼ ਜ਼ਿਆਦੇ, ਅੱਧਾ ਨਾੜਾਂ ਰਾਹੀਂ ਭੇਜੋ। ਫਿਰ ਨਾੜਾਂ ਰਾਹੀਂ ਭੇਜਿਆ।
ਆ ਬੱਸ ਕਰ ਜਾ।
ਤੇ ਇਹੋ ਜਿਹੀ ਕੋਈ ਗੱਲ ਨਹੀਂ, ਸਰਕਾਰ ਨੇ ਮਦਦ ਵੀ ਭੇਜੀ, ਬੜਾ ਕੁਝ ਭੇਜਿਆ।
ਆਹੋ, ਆਹ ਮਦਦ ਭੇਜੀ, ਭੇਜਿਆ ਕੀ?
ਆਪਦਾ ਪਰਸਨਲ ਖੱਟੇ ਰੰਗ ਦਾ ਹੈਲੀਕਾਪਟਰ ਭੇਜਿਆ।
ਆਹੋ, ਕਰਦਾ ਕੀ ਹੈ?
ਕਰਨਾ ਉਹਨੇ ਛਿੱਕੂ ਸੀ, ਕੱਲਾ ਖੜਕਾ ਹੀ ਕੀਤਾ, ਲੋਕਾਂ ਦੀਆਂ ਤਰਪਾਲਾਂ ਉਡਾ ਕੇ ਲੈ ਗਿਆ।
ਬੱਸ ਕਰ ਜਾ।
ਲੈ ਡਾਕਟਰ ਸਾਹਿਬ ਤੋਂ ਯਾਦ ਆ ਗਿਆ, ਡਾਕਟਰ ਸਾਹਿਬ ਅਸੀਂ ਵੀ ਡਾਕਟਰ ਰਹੇ ਆ।
ਆ ਕੀ ਯਾਦ ਆ ਗਿਆ?
ਬਸ ਕਰੋ ਜੀ, ਬਸ ਕਰੋ, ਇਹ ਤਾਂ ਵੈਸੇ ਹੀ ਗੱਲਾਂ ਸੁਣਾਉਣੇ ਆ।
ਆ ਬੱਸ ਕਰ।
ਸਾਨੂੰ ਵੀ ਚੰਗਾ ਲੱਗਦਾ ਮੁੱਖ ਮਹਿਮਾਨ ਨੂੰ ਲੱਗੇ ਵੀ ਮੈਂ ਮੁੱਖ ਆ, ਇਸ ਕਰਕੇ ਇਨਵੋਲਵ ਰੱਖਣਾ ਪੈਂਦਾ ਏ।
ਆਹੋ, ਆ ਸਹੀ ਗੱਲ ਹੈ।
ਲੈ ਡਾਕਟਰ ਸਾਹਿਬ, ਮੈਂ ਡਾਕਟਰ ਬਣ ਗਿਆ, ਸਿੱਖ ਗਿਆ ਸੀ ਕੰਮ ਮੈਂ ਮੈਂ ਆਪਰੇਸ਼ਨ ਕਰਨਾ ਸਿੱਖ ਲਿਆ।
ਆਹੋ, ਆ ਤੂੰ ਡਾਕਟਰ ਬਣ ਗਿਆ। ਆਲਾ ਫੇਰ ਆਹ ਆਪਰੇਸ਼ਨ ਕਰਨਾ ਸਿੱਖ ਲੈ।
ਮੈਂ ਜ਼ਿੰਦਗੀ 'ਚ ਪਹਿਲਾ ਆਪਰੇਸ਼ਨ ਕੀਤਾ।
ਆਲਾ ਫੇਰ
ਮੈਂ ਜਿਹੜਾ ਪੇਸ਼ੈਂਟ ਸੀਗਾ, ਮੈਂ ਉਹਦੇ ਘਰਦਿਆਂ ਨੂੰ ਕਹਤਾ, ਬਾਹਰ ਬੈਠੇ ਸੀਗੇ, ਮੈਂ ਕਿਹਾ ਜੀ ਮੇਰਾ ਪਹਿਲਾ ਆਪਰੇਸ਼ਨ ਹੈ, ਇਉਂ ਕਰੋ ਹਾਰ ਮੰਗਾ ਲਓ।
ਆਹੋ, ਆਹਾ ਆ ਦਰ ਫਿੱਟੇ ਮੂੰਹ ਲਾਂਤੀਆ। ਉਹ ਡਾਕਟਰ ਤਾਂ ਪਹਿਲਾਂ ਆ ਟੀਕੇ ਮੰਗਾਉਂਦੇ ਆ, ਦਵਾਈਆਂ ਮੰਗਾਉਂਦੇ ਆ, ਤੂੰ ਹਾਰ ਮੰਗਾ ਲੈ।
ਮੈਂ ਕਿਹਾ ਜੀ ਮੇਰਾ ਹੈਗਾ ਪਹਿਲਾ ਆਪਰੇਸ਼ਨ, ਮੈਂ ਹਾਰ ਹੀ ਮੰਗਾਉਣਾ ਹੈ।
ਹਲਾ ਉਹ ਕਾਹਤੋਂ?
ਮੈਂ ਕਿਹਾ ਜੇ ਕਾਮਯਾਬ ਹੋ ਗਿਆ ਤੇ ਹਾਰ ਮੇਰੇ ਗਲ 'ਚ ਪਾ ਦਿਓ, ਫਿਰ ਮਰੀਜ਼ ਦੇ ਗਲ 'ਚ ਤਾਂ ਪੈ ਹੀ ਜਾਣਾ।
ਤੇ ਜੇ ਫੇਲ ਹੋ ਗਿਆ?
ਫਿਰ ਉਹਨਾਂ ਨੇ ਹਾਰ ਹੀ ਮੰਗਾਇਆ, ਫਿਰ ਉਹ ਮਰੀਜ਼ ਦੇ ਗਲ 'ਚ ਹੀ ਪਿਆ ਸੀਗਾ, ਮੇਰੇ ਗਲ 'ਚ ਤਾਂ ਅਗਲੇ ਨੇ ਹੱਥ ਹੀ ਪਾਇਆ ਸੀਗਾ।
ਬਸ ਕਰ ਜਾ। ਫਿੱਟੇ ਮੂੰਹ। ਬਸ ਕਰ ਜਾ।
ਪੰਜਾਂ ਕੁ ਮਿੰਟਾਂ ਬਾਅਦ ਮੈਨੂੰ ਲੰਮਿਆਂ ਪਾ ਲਿਆ। ਐਮਬੀਬੀਐਸ ਦੀ ਡਿਗਰੀ ਮੈਨੂੰ ਮੌਕੇ ਤੇ ਦਿੱਤੀ ਉਹਨਾਂ ਨੇ। ਹੋਰ ਕੀ ਸੀ ਦੱਸ। ਓਏ ਸਾਡੇ ਤਾਂ ਦਾਦੇ ਪੁਰਖੇ ਬੜੇ, ਮੈਂ ਕਹਿੰਦਾ ਵਿਗਿਆਨੀ ਬੰਦੇ ਸੀ।
ਉਹ ਬਸ ਕਰ ਜਾ। ਆਹਾ, ਵਿਗਿਆਨੀ ਬੰਦੇ ਦਾਦਾ ਨਹੀਂ ਸੁਣਾ ਦੇ।
ਮੈਂ ਕਿਹਾ ਉਹਨਾਂ ਨੇ ਕਾਢ ਕੱਢ ਲਈ।
ਹਲਾ ਕਾਹਦੀ ਕਾਢ
ਮੈਂ ਕਿਹਾ ਬੜੀ ਖੋਜ ਕੀਤੀ ਉਹਨਾਂ ਨੇ। ਮੈਂ ਕਿਹਾ ਬੜੇ ਸਾਲ ਲੱਗੇ ਉਹਨਾਂ ਨੂੰ ਖੋਜ ਕਰਨ ਤੇ।
ਕੀਤੀ ਕੀ? ਹਲਾ ਕੀਤਾ ਕੀ ਹੈ?
ਲੋਕ ਸਿਆਣੇ ਲੋਕ, ਪੜ੍ਹੇ ਲਿਖੇ ਲੋਕ ਇਸ ਗੱਲ ਤੇ ਚਿੰਤਾ ਪ੍ਰਗਟ ਕਰਦੇ ਵੀ ਪੀਣ ਵਾਲਾ ਪਾਣੀ ਮੁੱਕਦਾ ਜਾਂਦਾ।
ਆਹਾ ਵੀ ਬੜਾ ਗੰਭੀਰ ਮਸਲਾ, ਪੀਣ ਵਾਲਾ ਪਾਣੀ ਮੁੱਕਦਾ ਜਾਂਦਾ।
ਤੇ ਸਾਡੇ ਬਾਪੂ ਹੁਣਾਂ ਨੇ ਖੋਜ ਕਰ ਲਈ ਵੀ ਪੀਣ ਵਾਲਾ ਪਾਣੀ ਬਚੂਗਾ ਕਿਵੇਂ।
ਹਲਾ ਲਾ ਦਿਆ ਕਿਵੇਂ ਬਚੂ, ਇਹਨਾਂ ਨੂੰ ਵੀ ਦੱਸ ਦੇ।
ਦਾਰੂ ਸੁੱਕੀ ਪੀਆ ਕਰੋ, ਪਾਣੀ ਪਾਓ ਹੀ ਨਾ, ਆਪੇ ਹੀ ਬਚੀ ਬੁਚੀ ਜਾਣਾ।
ਬਸ ਕਰ। ਉਹ ਦਰ ਫਿੱਟੇ ਮੂੰਹ।
ਬਾਪੂ ਹੁਣਾਂ ਨੇ ਆਈਂ ਬਚਾਇਆ ਏ।
ਉਹ ਬਸ ਕਰ ਜਾ। ਉਹ ਲਾ ਦਿਆ ਛੱਡ ਇਹਨਾਂ ਗੱਲਾਂ ਨੂੰ।
ਹਾਂ,
ਉਹ ਲਾ ਦਿਆ ਕੱਲ ਮੈਂ ਭਰਜਾਈ ਉੱਪਰ ਜੇ ਬੰਦੇ ਨਾਲ ਜਾਂਦੀ ਦੇਖ ਲਈ।
ਉਹ ਕਾਹਦੀ ਗੱਲ ਕਰਦਾ ਤੇਰੀ ਭਰਜਾਈ ਦੀ, ਉਹ ਵੀ ਉਹਨੂੰ ਮੈਂ ਹੀ ਕਹਤਾ, ਮੈਂ ਕਿਹਾ ਭਗਵਾਨ ਨੇ ਹਲਕੀ ਜੀ ਹੋ ਗਈਆਂ ਭਾਰੀ, ਯੋਗਾ ਕਰ ਲੈ।
ਕੀ ਕਹਿੰਦਾ? ਆਹਾ ਵੀ ਹਾਜੀ ਜੀ ਭਾਰੀ ਹੋ ਗਿਆ, ਜੋਗਾ ਕਹਿੰਦਾ।
ਡਾਕਟਰ ਸਾਹਿਬ ਤੁਸੀਂ ਵੀ ਸੁਣਿਆ ਹੋਣਾ ਵੀ ਯੋਗਾ ਕਰਨਾ ਸਰੀਰ ਠੀਕ ਰਹਿੰਦਾ।
ਆਹੋ, ਆਲਾ ਫੇਰ
ਮੈਂ ਕਹਤਾ ਯੋਗਾ ਕਰ ਲੈ, ਉਹਨੇ ਅਗਲੇ ਦਿਨ ਮਹਿੰਦਰ ਸਿੰਘ ਦਾ ਯੋਗਾ ਕਰ ਲਿਆ। ਹੁਣ ਉਹ ਰਹਿੰਦੀ ਜੋਗੇ ਨਾਲ ਹੈ, ਜੋਗੇ ਨਾਲ ਜਾਂਦੀ ਆਉਂਦੀ ਹੈ।
ਬਸ ਕਰ ਜਾ।
ਜੋਗੇ ਨੂੰ ਤਾਂ ਜਣੀ ਦੀ ਜੋਗਾ ਜੀ ਕਹਿੰਦੀ ਹੈ।
ਤੇ ਤੈਨੂੰ
ਮੈਨੂੰ ਇੱਕ ਦਿਨ ਭਾਰੀ ਕਹਿ ਗਈ, ਸਾਡਾ ਤਾਂ ਰਿਸ਼ਤਾ ਹੀ ਘਾਟਾ ਕਰ ਗਈ ਹੈ।
ਬਸ ਕਰ ਜਾ।
ਇਹ ਬੰਦਾ ਭਾਰਾ ਜਿਹਾ ਸੀ, ਬਸ ਬਸ ਉਹ ਜੋਗਾ ਹੀ ਸੀਗਾ, ਜੋਗੇ ਨੇ ਰਹਿੰਦੀ ਹੈ।
ਆਹੋ, ਭਾਰਾ ਜਿਹਾ ਮੋਟਾ ਜਿਹਾ। ਫਿੱਟੇ ਮੂੰਹ।
ਉਹ ਜੋਗਾ ਸਾਡੇ ਜਿਹੜੀ ਬਹਿ ਗਿਆ।
ਉਹ ਹਲੋ ਕਿਵੇਂ
ਉਹ ਮੁੰਡੇ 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 ਅੱਜ ਕੱਲ੍ਹ ਨਸ਼ੇ ਨੁਸ਼ੇ ਨਹੀਂ ਕਰਦੇ।
ਹਾਂ ਹਾਂ ਹਾਂ, ਸਹੀ ਗੱਲ ਹੈ।
ਉਹ ਬਾਹਰ ਦੇ ਭਤੀਜਾ ਲੱਗਦਾ ਆਪਣਾ।
ਆਹੋ।
ਉਹ ਡਾਕਟਰ ਸਾਹਿਬ ਪੀਂਦਾ ਸੀ ਬੀੜੀਆਂ ਸਿਗਰਟਾਂ।
ਹਲਾ ਫੇਰ?
ਮੈਂ ਕਿਹਾ ਕਾਕਾ ਯੋਗਾ ਕਰ, ਤੇਰੀ ਸਿਹਤ ਠੀਕ ਹੋਊਗੀ।
ਆ ਮੈਂ ਵੀ ਸੁਣਿਆ ਵੀ ਯੋਗਾ ਕਰਨਾ ਨਸ਼ੇ ਛੁੱਟ ਜਾਂਦੇ ਆ।
ਉਹ ਦਸ ਦਿਨ ਯੋਗਾ ਕਰਨ ਗਿਆ ਏ।
ਹਲਾ ਫੇਰ ਛੱਡ ਗਿਆ ਬੀੜੀਆਂ?
ਛੱਡਣਾ ਕਾਹਦਾ, ਪਹਿਲਾਂ ਹੱਥ ਨਾਲ ਪੀਂਦਾ ਸੀ ਸੌਰੀ ਤਾਂ ਹੁਣ ਪੈਰ ਨਾਲ ਵੀ ਪੀ ਲੈਂਦਾ ਏ। ਪਤਾ ਨਹੀਂ ਕਿਹੜਾ ਬੀੜੀ ਆਸਣ ਸਿੱਖ ਆਇਆ ਏ, ਨਵੇਂ ਨਵੇਂ ਆਸਣ ਆ ਗਏ ਆ। ਯੋਗਾ ਸਾਡੇ ਜਣੀ ਬੈਠਿਆ ਹੋਇਆ ਏ।
ਉਹ ਬੱਸ ਕਰ।
ਉਹ ਸਰਕਾਰਾਂ ਨੇ ਤਰੱਕੀ ਜਾਂਦੀ, ਕਹਿੰਦੇ ਜੀ ਬਦਲਾਅ ਦੀ ਸਰਕਾਰ ਹੈ।
ਆ ਲਾ ਦਿਆ ਕਾਹਦੀ ਬਦਲਾ ਦੀ ਸਰਕਾਰ ਆ?
ਹਾਂ,
ਦੇਖ ਲੈ ਵੀ ਪੰਜਾਬ ਦੇ ਇਹਨਾਂ ਨੇ ਕੁਛ ਕੀਤੇ ਨਹੀਂ।
ਲੈ ਕੀਤਾ ਸੀ ਕਿਵੇਂ ਨਹੀਂ, ਉਹ ਉਹ ਬਦਲਾਅ ਦੀ ਸਰਕਾਰ ਹੈ, ਨੌਕਰੀਆਂ ਦੇ ਦਿੱਤੀਆਂ।
ਆ
ਲੈ ਬਦਲਾਅ ਆਇਆ ਏ, ਤੈਨੂੰ ਨਹੀਂ ਦਿਖਦਾ?
ਲਾ ਦਿਆ, ਮੈਨੂੰ ਤਾਂ ਦਿੱਤਾ ਨਹੀਂ।
ਲੈ ਸੜਕਾਂ ਤੇ ਦੇਖ, ਵੱਡੇ ਵੱਡੇ ਪੋਸਟਰਾਂ ਤੇ ਮਾਰੇ ਹੋਏ ਵੱਡੇ ਵੱਡੇ ਕੱਪ, ਖਬਰਾਂ 'ਚ ਮਾਰੀ ਵੱਡੀ ਵੱਡੀ ਪਾਡੀ, ਗੱਲਾਂ ਕਰਨ 'ਚ ਸਭ ਤੋਂ ਅੱਗੇ, ਜਮਾਂ ਹੀ ਫਾਡੀ, ਗਾਲਾਂ ਜੋਗੇ ਹੀ ਰਹਿ ਗਏ ਆ।
ਸਹੀ ਗੱਲ। ਹਾਂ, ਸਹੀ ਗੱਲ। ਤੇ ਕੰਮ ਕਰਨ ਚ ਹਾਂ, ਸਹੀ ਗੱਲ।
ਮੈਨੂੰ ਦੱਸ ਦਿਆ ਕਰ ਮੈਂ ਕਿੱਧਰ ਲਾਵਾਂ, ਮੈਂ ਮੈਂ ਫਿਰ ਪੈ ਨਿਕਲਦਾ ਮੈਂ ਸਿੱਧੇ ਰਾਹ।
ਉਹ ਵਾਪੀ ਨਾ ਚੱਲਣ ਦੇ।
ਓਏ ਹੋਰ ਸੁਣ ਲੈ,
ਹੋਰ ਸੁਣਿਆ ਨੇ ਲਾ ਦਿਆ, ਪੰਜਾਬ ਦਾ ਤਾਂ ਮਾਹੌਲ ਬੜਾ ਖਰਾਬ ਹੋਇਆ ਪਿਆ, ਭਿਆਨਕ ਭਿਆਨਕ ਸੁਪਨੇ ਹੁੰਦੇ ਆ।
ਲੈ ਸੁਪਨੇ ਆਏ ਭਿਆਨਕ।
ਆਹੋ।
ਮੈਂ ਮੈਂ ਇੱਕ ਦਿਨ ਭਿਆਨਕ ਸੁਪਨਾ ਆਇਆ, ਮੈਂ ਭੁੜਕ ਕੇ ਉੱਠਿਆ।
ਆਹੋ ਕਰ।
ਮੈਂ ਸੁਪਨੇ 'ਚ ਬਾਈ ਜੀ ਜਾ ਵੜਿਆ ਨਰਕ ਦਵਾਰ।
ਆਹ ਨਰਕ ਦੁਆਰ ਉੱਠ ਗਿਆ।
ਮੈਂ ਉੱਥੇ ਜਾ ਕੇ ਦੇਖਿਆ ਧਰਮਰਾਜ ਨੇ ਵੱਡੇ ਵੱਡੇ ਮੰਤਰੀ ਸੰਤਰੀ ਲਾਏ ਹੋਏ ਚੱਕੀਆਂ ਪੀਸਣ, ਆਟਾ ਕੇ ਵਿਰਲੇ ਮੰਤਰੀ ਸੰਤਰੀ।
ਆਹ ਚੱਕੀਆਂ ਪਿਸਣ ਲੱਗ ਹੋਏ।
ਉਹ ਮੈਂ ਇੱਕ ਬੰਦਾ ਦੇਖ ਲਿਆ ਪਾਸੇ ਦੇ ਸਾਈਡ ਦੀ ਤੇ ਖੜਾ ਬੰਦਾ, ਮੈਂ ਪਛਾਣ ਗਿਆ।
ਆ ਤੁਹਾਡਾ ਕੋਈ ਪਰਖਾ ਹੋਣਾ।
ਨਹੀਂ, ਸਾਡੇ ਵੱਡੇ ਵੱਡੇ ਤਾਂ ਗਈ ਸਵਰਗਾਂ 'ਚ ਉਹਨਾਂ ਨੇ ਮਾੜਾ ਕੰਮ ਹੀ ਕੋਈ ਨਹੀਂ ਕੀਤਾ।
ਹਲਾ ਫੇਰ?
ਮੈਂ ਬੰਦਾ ਪਛਾਣ ਲਿਆ, ਖੋਖਾ ਲਾਈ ਬੈਠਾ, ਖੋਖਾ ਚਾਹ ਦਾ ਖੋਖਾ ਸੀ।
ਆ ਖੋਖਾ ਕਾਹਦਾ?
ਕਹਿੰਦਾ ਇੱਥੇ ਵੀ ਪ੍ਰਧਾਨ ਮੰਤਰੀ ਬਣੂੰਗਾ, ਮਨ ਕੀ ਬਾਤ ਹੀ ਕਰੂੰਗਾ।
ਸਹੀ ਗੱਲ। ਉਹ ਬੱਸ ਕਰ ਜਾ।
ਲੈ ਜਦੋਂ ਨਿੱਕਾ ਜਿਹਾ ਹੁੰਦਾ ਸੀ ਉਦੋਂ ਰੇਲਾਂ ਤੇ ਚਾਹ ਵੇਚਦਾ ਸੀ।
ਆਹੋ। ਆ ਤੇ ਫਿਰ ਵੱਡਾ ਹੋ ਗਿਆ।
ਵੱਡਾ ਹੋਇਆ ਪ੍ਰਧਾਨ ਮੰਤਰੀ ਬਣਿਆ, ਫੇਰ ਮਾਂ ਦਾ ਪੁੱਤ ਰੇਲਾਂ ਹੀ ਵੇਚ ਗਿਆ, ਸਾਰਾ ਦੇਸ਼ ਹੀ ਵੇਚੀ ਜਾਂਦਾ।
ਤੇ ਫੇਰ? ਸਹੀ ਗੱਲ। ਉਹ ਬੱਸ ਕਰ ਜਾ।
ਉਹ ਸੇਲਜ਼ਮੈਨ ਚੰਗਾ ਏ।
ਉਹ ਬੱਸ ਕਰ ਲਾਂਦੀ ਆ। ਉਹ ਸਰਕਾਰਾਂ ਤੋਂ ਝਾਕ ਝੂਕ ਨਾ ਕਰ। ਉਹ ਇਹਨਾਂ ਨੇ ਨੌਕਰੀਆਂ ਨਹੀਂ ਦੇਣੀਆਂ, ਇਹਨਾਂ ਨੇ ਕੋਈ ਭਰਤੀਆਂ ਪੁਰਤੀਆਂ ਨਹੀਂ ਕੱਢਣੀਆਂ।
ਮੈਂ ਗਿਆ ਸੀ ਭਰਤੀ ਦੇਖਣ, ਮੈਂ ਪੁਲਿਸ ਦੀ ਭਰਤੀ ਦੇਖਣ ਗਿਆ।
ਹਲਾ ਤੂੰ ਉੱਠ ਗਿਆ। ਹਲਾ ਫੇਰ?
ਲੈ ਵੀ ਮਾਸਟਰਾਂ ਦੀਆਂ ਭਰਤੀਆਂ ਹੀ ਕੱਢਦੇ ਨਹੀਂ, ਪੁਲਿਸ ਵਾਲਿਆਂ ਦੀਆਂ ਸਾਲ ਕੁ ਬਾਅਦ ਪੰਦਰਾਂ ਸੌ ਬੰਦਾ ਰੱਖ ਲੈਂਦੇ ਆ।
ਆਹੋ। ਹਾਂ ਹਾਂ ਹਾਂ।
ਮੈਂ ਕਿਹਾ ਚਲੋ ਜੀ ਭਰਤੀ ਹੋ ਚੱਲਦੇ ਆ।
ਆ ਸਹੀ ਹੈ, ਪੁਲਿਸ ਦੀ ਭਰਤੀ ਹੋ ਜਾਂਦੀ ਹੈ।
ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ।
ਉਹ ਲਾਂਦਿਆ, ਬੇਰੁਜ਼ਗਾਰ ਪਾ- ਬੇਰੁਜ਼ਗਾਰੀ ਪਾਲੀ ਆ, ਲੰਮੀਆਂ ਲਾਈਨਾਂ ਲੱਗਦੀਆਂ।
ਮੈਂ ਇੱਕ ਬੰਦੇ ਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਤੁਸੀਂ ਕੌਣ ਆ?
ਆ ਤੂੰ ਕੌਣ ਹੈ?
ਉਹ ਕਹਿੰਦਾ ਮੈਂ ਐਮਐਲਏ ਦਾ ਸਾਲਾ।
ਓਹੋ, ਐਮਐਲਏ ਦਾ ਸਾਲਾ।
ਮੈਂ ਦੂਜੇ ਨੂੰ ਪੁੱਛਿਆ, ਉਹ ਕਹਿੰਦਾ ਮੈਂ ਐਸਐਸਪੀ ਦਾ ਸਾਲਾ।
ਓਹੋ, ਐਸਐਸਪੀ ਐਸਐਸਪੀ ਦਾ ਸਾਲਾ।
ਮੈਂ ਤੀਜੇ ਨੂੰ ਪੁੱਛਿਆ, ਉਹ ਕਹਿੰਦਾ ਮੈਂ ਡੀਐਸਪੀ ਦਾ ਸਾਲਾ।
ਆ ਕੋਈ ਵੱਡੀ ਸਿਫਾਰਿਸ਼ ਸੀ।
ਮੈਂ ਘਰੇ ਆ ਗਿਆ, ਮੈਂ ਕਿਹਾ ਮੇਰਾ ਕੰਮ ਹੀ ਕੋਈ ਨਹੀਂ। ਮੈਂ ਕਿਹਾ ਅੱਜ ਤੇ ਸਾਲਿਆਂ ਦੀ ਭਰਤੀ ਜਿੱਦੇ ਜੀਜਿਆਂ ਦੀ ਹੋਈ ਮੈਂ ਉੱਦੇ ਆ ਜਾਊਂ, ਨਾਲੇ ਗੱਡੀ ਫ੍ਰੀ ਮਿਲ ਜੂਗੀ, ਨਾਲੇ ਮੇਰੀ ਗੱਲ ਸੁਣੀ ਜਾਊਗੀ।
ਆਓ ਕਰ ਦੋ। ਹਾਂ, ਸਹੀ ਗੱਲ। ਉਹ ਬੱਸ ਕਰ ਦੇ। ਹਾਂ, ਸਹੀ ਗੱਲ ਹੈ।
ਓਏ ਤਾਂ ਜੀ ਸਰਕਾਰ ਕਾਗਜ਼ਾਂ 'ਚ ਹੀ ਆ, ਅਸਲੀ ਆਰਡਰ ਤਾਂ ਇਹਨਾਂ ਦੇ ਉੱਤੋਂ ਹੀ ਆਉਂਦੇ ਆ।
ਆਹੋ, ਸਹੀ ਗੱਲ ਹੈ ਕਰ। ਆ ਸਹੀ ਗੱਲ ਹੈ, ਜਮਾ ਸਹੀ ਗੱਲ ਹੈ।
ਲੈ ਸੁਣ ਲਾ ਫਿਰ।
ਸੁਣਾ ਦੇ।
ਲੈ ਬਾਈ ਜੀ ਇੱਕ ਕਿੱਸਾ ਹੈ, ਬੜਾ ਰਾਜਨੀਤਿਕ ਹੈ ਤੇ ਬੜਾ ਦਿਲਚਸਪ ਵੀ ਹੈ।
ਆ ਸੁਣਾ ਦੇ।
ਲੈ ਇੱਕ ਜੰਗਲ ਦੇ ਵਿੱਚ ਇੱਕ ਪੋਸਟ ਖਾਲੀ ਸੀ ਡਾਕਟਰ ਸਾਹਿਬ ਖਰਗੋਸ਼ ਦੀ, ਤੇ ਰਿੱਛ ਵਿਹਲਾ ਤੁਰਿਆ ਫਿਰਦਾ ਸੀ ਬੇਰੁਜ਼ਗਾਰ।
ਆਹੋ। ਹਲਾ ਫੇਰ? ਹਾਂ।
ਉਹਨੇ ਕਾਗਜ਼ ਕੂਗਜ਼ ਡੋਮੀਸਾਈਲ ਆਧਾਰ ਕਾਰਡ ਤੇ ਦੂਜੇ ਤੀਜੇ ਕਾਗਜ਼ ਬਣਾ ਲਏ।
ਆਹੋ।
ਕਾਗਜ਼ਾਂ 'ਚੋਂ ਹੋ ਗਿਆ ਖਰਗੋਸ਼।
ਅੱਛਾ, ਖਰਗੋਸ਼ ਬਣ ਗਿਆ।
ਹੁਣ ਉਹ ਨੌਕਰੀ ਤੇ ਲੱਗ ਗਿਆ,
ਆ ਨੌਕਰੀ ਤੇ ਲੱਗ ਗਿਆ ਰਿੱਛ।
ਪਰ ਉਹ ਰਿੱਛ ਆ, ਪਰ ਹੁਣ ਉਹਦਾ ਖਰਗੋਸ਼ ਵਾਲੇ ਭੱਤਿਆਂ ਨਾਲ ਤੇ ਤਨਖਾਹ ਨਾਲ ਗੁਜ਼ਾਰਾ ਨਹੀਂ ਹੁੰਦਾ।
ਆ ਵੀ ਸਰੀਰ ਵੱਡਾ, ਗੁਜ਼ਾਰਾ ਨਹੀਂ ਹੁੰਦਾ।
ਉਹਨੂੰ ਪਤਾ ਲੱਗ ਗਿਆ ਵੀ ਕਿਸੇ ਦੂਜੀ ਥਾਂ ਤੇ ਕੋਈ ਖਰਗੋਸ਼ ਰਿੱਛ ਵਾਲੀ ਥਾਂ ਤੇ ਲੱਗਾ।
ਆਲਾ ਫੇਰ?
ਉਹਨੇ ਸਰਕਾਰ ਕੋਲੇ ਬੇਨਤੀ ਦਰਖਾਸਤ ਕੀਤੀ, ਅਰਜ਼ੋਈ ਕੀਤੀ।
ਆ
ਕਹਿੰਦਾ ਜੀ ਮੇਰਾ ਗੁਜ਼ਾਰਾ ਨਹੀਂ ਹੁੰਦਾ, ਸਾਡੀ ਅਦਲਾ ਬਦਲੀ ਕਰਾ ਦਿਓ, ਉੱਥੇ ਕੋਈ ਖਰਗੋਸ਼ ਲੱਗਾ ਏ।
ਆਹ ਵੀ ਜਰਾ ਸਹੀ ਥਾਂ ਤੇ ਕਰ ਦਿਓ।
ਲੈ ਸਰਕਾਰ ਨੇ ਇੱਕ ਕਮੇਟੀ ਬਣਾਤੀ ਅੱਠ ਸੱਤ ਚੀਤਿਆਂ ਦੀ।
ਆਲਾ ਫੇਰ?
ਕਹਿੰਦੇ ਜੀ ਇਹ ਕਮੇਟੀ ਫੈਸਲਾ ਕਰੂਗੀ, ਇਹਦੇ ਕੋਲੇ ਜਾਓ।
ਹਾਂ ਫੇਰ?
ਕਮੇਟੀ ਕੋਲੇ ਪੇਸ਼ ਹੋ ਗਿਆ।
ਆਹੋ।
ਕਹਿੰਦਾ ਜੀ ਮੈਂ ਰਿੱਛਾਂ ਤੇ ਮੇਰਾ ਗੁਜ਼ਾਰਾ ਨਹੀਂ ਹੁੰਦਾਗਾ ਭੱਤਿਆਂ ਨਾਲ, ਮੈਨੂੰ ਦੂਜੇ ਥਾਂ ਭੇਜੋ।
ਆਹੋ। ਆ ਦੂਜੇ ਥਾਂ ਤੇ ਭੇਜ ਦਿਓ।
ਉਹ ਕਹਿੰਦੇ ਕਾਗਜ਼ ਦਿਖਾ ਦੇ।
ਆ ਵੀ ਦਿਖਾਓ ਕਾਗਜ਼।
ਜਦੋਂ ਕਮੇਟੀ ਨੇ ਕਾਗਜ਼ ਦੇ ਕੇ ਕਹਿੰਦੇ ਕਾਗਜ਼ਾਂ 'ਚ ਤੂੰ ਖਰਗੋਸ਼ ਹੈ, ਚੱਲ ਜਾ ਕੇ ਕੰਮ ਕਰ।
ਆਲਾ ਫੇਰ ਵਾਪਸ ਭੇਜਤਾ।
ਮੈਂ ਕਿਹਾ ਜਦੋਂ ਉਹ ਕਮੇਟੀ ਦੇ ਦਫ਼ਤਰ ਚੋਂ ਬਾਹਰ ਆਇਆ, ਉਹਦਾ ਦੋਸਤ ਬਾਂਦਰ ਮਿਲਿਆ।
ਆਹੋ। ਆਲਾ ਫੇਰ?
ਕਹਿੰਦਾ ਜੀ ਕੀ ਕਹਿੰਦੇ?
ਆ ਕੀ ਕਹਿੰਦੇ ਬਈ?
ਰਿੱਛ ਕਹਿੰਦਾ ਜੀ ਮੈਂ ਉਹਨਾਂ ਨੂੰ ਬਹੁਤ ਸਮਝਾਇਆ, ਉਹ ਮੰਨੇ ਨਹੀਂ।
ਆਲਾ ਫੇਰ?
ਕਹਿੰਦਾ ਤੂੰ ਦੱਸਣਾ ਸੀ ਵੀ ਮੈਂ ਤਾਂ ਰਿੱਛ ਹਾਂ।
ਆਹੋ।
ਉਹ ਕਹਿੰਦਾ ਉਹਨਾਂ ਨੂੰ ਮੈਂ ਕੀ ਸਮਝਾਉਂਦਾ, ਜਿਹੜੇ ਮੇਰੇ ਮੂਹਰੇ ਬੈਠੇ ਸੀ ਉਹ ਵੀ ਕਾਗਜ਼ਾਂ 'ਚ ਚੀਤੇ ਸੀ, ਅਸਲ 'ਚ ਉਹ ਗਧੇ ਸੀਗੇ। ਐਵੇਂ ਹੀ ਆਪਣੀ ਸਰਕਾਰ ਹੈ ਜੀ, ਇਹ ਕਾਗਜ਼ਾਂ 'ਚ ਹੀ ਮੰਤਰੀ ਆ, ਚੱਲਦੀ ਤਾਂ ਉਤਲਿਆਂ ਦੀ ਆ ਜਿਹੜੇ ਦਿੱਲੀ ਬੈਠੇ ਹੋਏ ਆ।
ਹਾਂ ਸਹੀ ਗੱਲ ਹੈ। ਉਹ ਬੱਸ ਕਰ ਜਾ। ਹਾਂ ਸਹੀ ਗੱਲ ਹੈ। ਉਹ ਬੱਸ ਕਰ ਜਾ।
ਉਹ ਇੱਕ ਹੋਰ ਗੱਲ ਯਾਦ ਆਈ ਹੈ, ਗੱਲ ਯਾਦ ਆ ਗਈ।
ਹੋਰ ਕਿਹੜੀ ਆ ਗਈ? ਆਹੋ।
ਲੈ ਗੱਲ ਯਾਦ ਆ ਗਈ, ਕੇਰਾ ਕੋਈ ਮੰਤਰੀ ਹੈਲੀਕਾਪਟਰ ਤੇ ਬੈਠਾ ਸੀ।
ਆਲਾ ਹੈਲੀਕਾਪਟਰ ਤੇ ਬੈਠਾ ਸੀ।
ਹੈਲੀਕਾਪਟਰ ਤੇ ਬੈਠਾ ਜਾ ਰਿਹਾ।
ਆਲਾ ਤਾਂ ਜਾ ਰਿਹਾ।
ਉਹਨੇ ਸੋਚਿਆ ਜੇ ਮੈਂ ਸੌ ਰੁਪਈਆ ਥੱਲੇ ਸੁੱਟਾਂ ਤੇ ਕਿਸੇ ਇੱਕ ਘਰ ਦਾ ਮੈਂ ਭਲਾ ਕਰ ਦੇਵਾਂ।
ਆਹ ਵੀ ਸਿਆਣੀ ਗੱਲ ਹੈ।
ਨਾਲ ਉਹਦੇ ਵਿਦਵਾਨ ਬੰਦੇ ਸਲਾਹਕਾਰ ਬੈਠੇ ਸੀ।
ਆਲਾ ਫੇਰ?
ਉਹ ਉਹ ਇੱਕ ਸਲਾਹਕਾਰ ਕਹਿੰਦਾ ਕਹਿੰਦਾ ਮੰਤਰੀ ਸਾਹਿਬ ਤੁਸੀਂ ਦੋ ਨੋਟ ਪੰਜਾਹ ਪੰਜਾਹ ਦੇ ਸੁੱਟੋ, ਦੋ ਘਰਾਂ ਦਾ ਭਲਾ ਕਰੋ।
ਆਹ ਵੀ ਉਹ ਤੂੰ ਵੀ ਸਿਆਣੀ ਗੱਲ ਹੈ।
ਇੱਕ ਹੋਰ ਤੀਜਾ ਵਿਦਵਾਨ ਬੈਠਾ ਸੀ, ਸਿਆਣਾ ਸੀ।
ਆਹੋ।
ਉਹ ਕਹਿੰਦਾ ਜੀ ਤੁਸੀਂ ਦਸ ਨੋਟ ਦਸਾਂ ਦਸਾਂ ਦੇ ਸੁੱਟ ਦਿਓ ਤੇ ਦਸਾਂ ਘਰਾਂ ਦਾ ਭਲਾ ਕਰ ਦਿਓ।
ਲੈ ਇਹ ਤਾਂ ਬਾਹਲੀ ਸਿਆਣੀ ਗੱਲ ਹੈ।
ਪਾਇਲਟ ਵੀ ਨਾਲ ਹੀ ਬੈਠਾ ਸੀ।
ਆਲਾ ਫੇਰ ਭੇਜ ਉਹ ਕੀ ਕਹਿੰਦਾ?
ਉਹ ਕਹਿੰਦਾ ਜੀ ਜੇ ਭਲਾ ਹੀ ਕਰਨਾ ਤੇ ਮੈਂ ਜਹਾਜ਼ ਹੀ ਨਾ ਸੱਟ ਦਿਆਂ, ਸਾਰੇ ਦੇਸ਼ ਦਾ ਹੀ ਭਲਾ ਹੋ ਜਾਊਗਾ।
ਉਹ ਬੱਸ ਕਰ ਜਾ।
ਇਹੋ ਜਿਹੇ ਪਾਇਲਟ ਅੱਠ ਦਸ ਹੋਣੇ ਚਾਹੀਦੇ ਆ ਜਿਹੜਾ ਸਾਰੇ ਦੇਸ਼ ਦਾ ਭਲਾ ਕਰਨ।
ਆਹ ਸਹੀ ਗੱਲ ਹੈ। ਉਹ ਬੱਸ ਕਰ ਜਾ।
ਮਹਾਰਾਜ ਉਹਨਾਂ ਦਾ ਭਲਾ ਕਰੇ। ਓਏ ਵੇਲਾ ਹੋਇਆ ਜਾਣ ਦਾ, ਲੈ ਜਾਂਦੇ ਜਾਂਦੇ ਦੇ ਚੱਲਦੇ ਵਧਾਈਆਂ।
ਹਾਂ ਸਹੀ ਗੱਲ ਹੈ। ਅਜਾਨ ਦਾ ਵੇਲਾ ਹੋ ਗਈ। ਆ ਵਧਾਈਆਂ ਦੇ ਜਾ।
ਲੈ ਪਹਿਲਾਂ ਤਾਂ ਜੀ ਸਾਰੇ ਨਗਰ ਨੂੰ ਇਸ ਕਾਰਜ ਲਈ ਬਹੁਤ ਬਹੁਤ ਮੁਬਾਰਕਾਂ। ਸਾਂਝਾ ਤਿਉਹਾਰ ਹੈ, ਲੋਹੜੀ ਦਾ ਤਿਉਹਾਰ ਹੈ। ਲੋਹੜੀ ਦੇ ਤਿਉਹਾਰ ਬਾਰੇ ਬੱਚਿਆਂ ਨੂੰ ਜ਼ਰੂਰ ਦੱਸਿਓ, ਦੁੱਲੇ ਭੱਟੀ ਦਾ ਇਤਿਹਾਸ ਜ਼ਰੂਰ ਦੱਸਿਓ, ਕਿਉਂਕਿ ਲੋਹੜੀ ਦੇ ਨਾਲ ਦੁੱਲੇ ਭੱਟੀ ਦਾ ਇਤਿਹਾਸ ਜੁੜਿਆ ਹੋਇਆ ਹੈ। ਜਦੋਂ ਦੁੱਲੇ ਭੱਟੀ ਦੀ ਗੱਲ ਕਰਦੇ ਹਾਂ ਤੇ ਕਿਰਤ ਤੇ ਹੁੰਦੀ ਲੁੱਟ ਦੀ ਗੱਲ ਯਾਦ ਆਉਂਦੀ ਹੈ, ਤੇ ਫਿਰ ਕਿਰਤ ਲਈ ਲੜਨ ਵਾਲੇ ਲੋਕ ਸਾਡੇ ਸਾਹਮਣੇ ਖੜੇ ਹੋ ਜਾਂਦੇ ਆ। ਦੁੱਲੇ ਭੱਟੀ ਤੋਂ ਲੈ ਕੇ ਭਗਤ ਸਿੰਘ ਤੱਕ ਬਾਬੇ ਨਾਨਕ ਦੀ ਗੱਲ ਯਾਦ ਆਉਂਦੀ ਹੈ ਕਿ ਕਿਰਤ ਦੀ ਲੁੱਟ ਦੇ ਖਿਲਾਫ ਬਾਬੇ ਨਾਨਕ ਨੇ ਆਵਾਜ਼ ਬੁਲੰਦ ਕੀਤੀ ਸੀ, ਜ਼ੁਲਮ ਦੇ ਖਿਲਾਫ ਗੁਰੂ ਗੋਬਿੰਦ ਸਿੰਘ ਜੀ ਨੇ ਆਵਾਜ਼ ਬੁਲੰਦ ਕੀਤੀ ਸੀ। ਜਦੋਂ ਅਸੀਂ ਦੁੱਲੇ ਭੱਟੀ ਦੀ ਤੇ ਲੋਹੜੀ ਦੀ ਗੱਲ ਕਰਦੇ ਹਾਂ, ਸਾਨੂੰ ਅਣਵੰਡਿਆ ਸਾਡਾ ਸਾਂਝਾ ਪੰਜਾਬ ਯਾਦ ਆਉਂਦਾ ਹੈ। ਜਦੋਂ ਪੰਜਾਬ ਦੀ ਗੱਲ ਹੁੰਦੀ ਹੈ ਤੇ ਸਾਡਾ ਲਾਹੌਰ ਯਾਦ ਆਉਂਦਾ ਹੈ, ਤੇ ਲਾਹੌਰ ਦੇ ਵਿੱਚ ਅੱਜ ਬੈਠੇ ਅਵਾਮੀ ਸ਼ਾਇਰ ਬਾਬਾ ਨਜ਼ਮੀ ਦੀਆਂ ਮੈਨੂੰ ਚਾਰ ਲਾਈਨਾਂ ਯਾਦ ਆਉਂਦੀਆਂ।
ਜਿਨ੍ਹਾਂ ਨੇ ਸਾਂਝੀਵਾਲਤਾ ਦੀ ਗੱਲ ਕੀਤੀ ਹੈ ਕਿ ਤੂੰ ਕਿਉਂ ਮੇਰੀ ਮਸਜਿਦ ਤੋੜੇ, ਮੈਂ ਕਿਉਂ ਢਾਵਾਂ ਮੰਦਰ ਨੂੰ, ਤੂੰ ਕਿਉਂ ਮੇਰੀ ਮਸਜਿਦ ਤੋੜੇ, ਮੈਂ ਕਿਉਂ ਢਾਵਾਂ ਮੰਦਰ ਨੂੰ, ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਕਿ ਸਦੀਆਂ ਵਾਂਗੂ ਕੁਝ ਨਹੀਂ ਜਾਣਾ, ਕਿ ਸਦੀਆਂ ਵਾਂਗੂ ਕੁਝ ਨਹੀਂ ਜਾਣਾ, ਨਾ ਮੰਦਰ ਨਾ ਮਸਜਿਦ ਦਾ, ਤੇਰਾ ਮੇਰਾ ਲਹੂ ਤਾਂ ਲੱਗਣਾ ਇੱਕ ਦੂਜੇ ਦੇ ਖੰਜਰ ਨੂੰ। ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ, ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਹੋਣਾਂ ਦਾ, ਸਾਡੇ ਮੁੱਖ ਮਹਿਮਾਨ ਜੀ, ਔਰ ਜਿਨ੍ਹਾਂ ਦੋਸਤਾਂ ਨੇ ਸਾਨੂੰ ਮਾਇਕ ਸਹਾਇਤਾ ਆਰਥਿਕ ਸਹਿਯੋਗ ਭੇਜਿਆ ਉਹਨਾਂ ਦਾ ਧੰਨਵਾਦ। ਸਾਰੇ ਨਗਰ ਨੂੰ ਬਹੁਤ ਮੁਬਾਰਕ, ਬਹੁਤ ਧੰਨਵਾਦ। ਮੈਂ ਨਾਮ ਨਾ ਭੁੱਲ ਜਾਵਾਂ, ਮੈਂ ਸਟੇਜ ਤੋਂ ਆਪਣੇ ਵੱਲੋਂ, ਸਾਡੀ ਟੀਮ ਵੱਲੋਂ ਮੈਂ ਉਹਨਾਂ ਦਾ ਧੰਨਵਾਦ ਤੇ ਮੁਬਾਰਕਬਾਦ ਦਿੰਦਾ। ਬੱਚਿਆਂ ਵਾਸਤੇ ਹੁਣੇ ਮਾਸਟਰ ਜੀ ਗੱਲ ਕਰ ਰਹੇ ਸੀ, ਮੈਨੂੰ ਇਹਨਾਂ ਦਾ ਨਾਮ ਮੈਨੂੰ ਵੀ ਅੱਜ ਹੀ ਪਤਾ ਲੱਗਿਆ ਵਾ। ਕੀ ਕਹਿੰਦੇ ਆ ਕਿ ਸਟਾਲਰ ਕਹਿੰਦੇ ਆ ਇਹਨਾਂ ਨੂੰ, ਇਹ ਪੰਘੂੜੇ ਜਾਂ ਝੂਲੇ ਕਹਿ ਦਿੰਦੇ, ਪਤਾ ਨਹੀਂ ਆਮ ਭਾਸ਼ਾ ਚ ਆਪਾਂ ਬੱਚਿਆਂ ਨੂੰ ਦਿੱਤੇ ਜਾਣੇ ਆ। ਸੁਖਦੀਪ ਬਰਾੜ ਕੈਨੇਡਾ ਉਹਨਾਂ ਦੇ ਪਰਿਵਾਰ ਵੱਲੋਂ ਤੇ ਮਨਦੀਪ ਸਿੱਧੂ ਸਿੱਧੂ ਟਰੈਵਲਸ ਵੱਲੋਂ ਬੱਚੀਆਂ ਦੇ ਖਾਤਿਆਂ ਦੇ ਵਿੱਚ ਪੰਜ ਪੰਜ ਸੌ ਰੁਪਇਆ ਭੇਜਿਆ ਜਾਣਾ ਹੈ। ਤੇ ਬਹੁਤ ਬਹੁਤ ਉਹਨਾਂ ਨੂੰ ਮੁਬਾਰਕ, ਬਹੁਤ ਧੰਨਵਾਦ। ਸਫਰ ਜ਼ਿੰਦਗੀ ਫਾਊਂਡੇਸ਼ਨ ਦੀ ਪੂਰੀ ਦੀ ਪੂਰੀ ਟੀਮ, ਗੁਰਜੀਤ ਵੀਰ, ਉਹਨਾਂ ਦੇ ਸਾਰੇ ਸਾਥੀ ਤੇ ਮਾਸਟਰ ਜੀਆਂ ਦਾ ਬਹੁਤ ਧੰਨਵਾਦ। ਬਹੁਤ ਸੁਚੱਜੇ ਢੰਗ ਨਾਲ ਸਟੇਜ ਨੂੰ ਇਹ ਚਲਾਉਂਦੇ ਆ। ਤੁਹਾਡਾ ਸਾਰੇ ਸੱਜਣਾਂ ਦਾ, ਦੋਸਤਾਂ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਤੇ ਬਹੁਤ ਬਹੁਤ ਮੁਬਾਰਕਬਾਦ, ਸ਼ੁਕਰੀਆ।